ਓਕੇ ਜੀ। ਹਾਂਜੀ ਰਾਜੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ Kiranveer Kaur Brar ਸਵਾਗਤ ਕਰਦੀ ਹਾਂ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਜਿਵੇਂ ਤੁਹਾਨੂੰ ਪਤਾ ਹੀ ਹੈ ਰਾਜੇ ਕਿ ਆਪਾਂ ਦੋ ਸਬਜੈਕਟ ਕਵਰ ਕਰ ਰਹੇ ਹਾਂ, ਬਿਲਕੁਲ ਫ੍ਰੀ ਦੇ ਵਿੱਚ ਜਿਹੜਾ ਤਿਆਰੀ ਕਰਵਾ ਰਹੇ ਹਾਂ ਹਿਸਟਰੀ ਤੇ ਪੋਲੀਟੀਕਲ ਸਾਇੰਸ ਦੀ। ਇਸ ਟਾਈਮ ਤੇ ਆਪਣੀ ਜਿਹੜੀ ਹੈਗੀ ਆ ਉਹ ਪੋਲੀਟੀਕਲ ਸਾਇੰਸ ਦੀ ਕਲਾਸ ਹੁੰਦੀ ਹੈ ਰਾਜੇ, ਜਿਹਦੇ ਵਿੱਚ ਆਪਾਂ ਸੰਵਿਧਾਨ ਦੇ ਜਿਹੜੇ ਪੰਜ ਪਾਰਟ ਆ ਉਹ ਕਵਰ ਕਰ ਚੁੱਕੇ ਹਾਂ ਤੇ ਅੱਜ ਵਾਲੀ ਕਲਾਸ ਦੇ ਵਿੱਚ ਆਪਾਂ ਸੰਵਿਧਾਨ ਦਾ ਜਿਹੜਾ ਛੇਵਾਂ ਪਾਰਟ ਆ ਉਹ ਸ਼ੁਰੂ ਕਰਨਾ। ਤਾਂ ਇੱਕ ਵਾਰੀ ਮੈਨੂੰ ਦੱਸ ਦਿਓ ਵੀ ਜਿਹੜੀ ਮੇਰੀ ਆਵਾਜ਼ ਆ ਉਹ ਤੁਹਾਡੇ ਤੱਕ ਸਹੀ ਪਹੁੰਚ ਰਹੀ ਆ, ਫਿਰ ਆਪਾਂ ਕਲਾਸ ਆ ਜਿਹੜਾ ਉਹਨੂੰ ਸ਼ੁਰੂ ਕਰ ਦਈਏ। ਓਕੇ ਜੀ। ਤਾਂ ਪਹਿਲਾਂ ਆਪਾਂ ਦੇਖਦੇ ਹਾਂ ਰਾਜੇ, ਜਿਵੇਂ ਪਾਰਟ ਨੰਬਰ ਇੱਕ ਆਪਾਂ ਕਵਰ ਕਰ ਚੁੱਕੇ ਹਾਂ, ਫਿਰ ਪਾਰਟ ਨੰਬਰ ਦੋ ਜਿਹਦੇ 'ਚ ਨਾਗਰਿਕਤਾ ਸੀ ਉਹ ਵੀ ਆਪਾਂ ਕਵਰ ਕਰ ਚੁੱਕੇ ਹਾਂ ਰਾਜੇ। ਪਾਰਟ ਨੰਬਰ ਤਿੰਨ ਜਿਹਦੇ 'ਚ ਆਪਣੇ ਫੰਡਾਮੈਂਟਲ ਰਾਈਟਸ ਆ ਉਹਨਾਂ ਨੂੰ ਵੀ ਕਵਰ ਕਰ ਲਿਆ। ਪਾਰਟ ਨੰਬਰ ਚਾਰ ਆ ਜਿਹੜਾ ਜਿਹਦੇ ਵਿੱਚ ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ ਆ ਉਹਨਾਂ ਨੂੰ ਵੀ ਆਪਾਂ ਕਵਰ ਕਰ ਚੁੱਕੇ ਹਾਂ। ਚਾਰ ਏ ਰਾਜੇ ਮੌਲਿਕ ਕਰਤੱਵ ਉਹ ਵੀ ਕਵਰ ਹੋ ਚੁੱਕੇ ਆ। ਫਿਰ ਭਾਗ ਨੰਬਰ ਪੰਜ ਕੇਂਦਰ ਸਰਕਾਰ ਸਾਰਾ ਆਪਾਂ ਕਵਰ ਕਰ ਲਿਆ, ਜਿਹਦੇ ਵਿੱਚ ਆਪਾਂ ਪ੍ਰੈਜ਼ੀਡੈਂਟ, ਸੰਸਦ ਦੇ ਦੋਨੋਂ ਸਦਨ, ਅਟਾਰਨੀ ਜਨਰਲ ਆਫ ਇੰਡੀਆ, ਉਹ ਸਾਰਾ ਆਪਾਂ ਕਵਰ ਕਰ ਚੁੱਕੇ ਹਾਂ। ਪ੍ਰਾਈਮ ਮਿਨਿਸਟਰ ਵਗੈਰਾ ਸਭ ਕੁਝ ਕਵਰ ਕਰ ਚੁੱਕੇ ਹਾਂ। ਤੇ ਇਹਨੂੰ ਤੁਸੀਂ ਆਪਣੇ ਸਿਲੇਬਸ ਦੇ ਨਾਲ ਜ਼ਰੂਰ ਮਿਲਾ ਲੈਣਾ ਵੀ ਤੁਹਾਡੇ ਕਿਹੜੇ ਕਿਹੜੇ ਟੌਪਿਕ ਆ ਜਿਹੜੇ ਉਹ ਕਵਰ ਹੋ ਗਏ। ਆਪਾਂ ਬੇਸ਼ੱਕ ਇਹਨੂੰ ਆਧਾਰ ਬਣਾ ਕੇ ਚੱਲੀ ਜਾਂਦੇ ਹਾਂ, ਬਟ ਆਪਣੇ ਸਿਲੇਬਸ ਦੇ ਵਿੱਚੋਂ ਸਾਰੇ ਜਿਹੜੇ ਟੌਪਿਕ ਆ ਉਹ ਸਟੈਪ ਬਾਏ ਸਟੈਪ ਕਵਰ ਹੋ ਰਹੇ ਆ। ਜਿਵੇਂ ਸੁਪਰੀਮ ਕੋਰਟ ਵਾਲਾ ਟੌਪਿਕ ਆ ਜਿਹੜਾ ਉਹ ਵੀ ਕਵਰ ਹੋ ਚੁੱਕਿਆ ਰਾਜੇ, ਪ੍ਰਧਾਨ ਮੰਤਰੀ ਵਾਲਾ ਵੀ, ਪ੍ਰੈਜ਼ੀਡੈਂਟ ਵਾਲਾ ਵੀ, ਨਾਗਰਿਕਤਾ ਵਾਲਾ ਵੀ, ਜਿਹੜੇ ਆਪਣੇ ਮੌਲਿਕ ਅਧਿਕਾਰ ਆ ਉਹ ਵੀ, ਮੌਲਿਕ ਕਰਤੱਵ ਆ ਉਹ ਵੀ ਕਵਰ ਹੋ ਚੁੱਕਿਆ। ਫਿਰ ਸੰਵਿਧਾਨ ਦੇ ਨਾਲ ਸੰਬੰਧਿਤ ਸਾਰਾ ਹੋ ਚੁੱਕਿਆ, ਜਿਵੇਂ ਉਹਦੀ ਜਿਹੜੀ ਪ੍ਰੀਐਮਬਲ ਹੈਗੀ, ਸੰਵਿਧਾਨ ਦੀਆਂ ਵਿਸ਼ੇਸ਼ਤਾਵਾਂ ਹੈਗੀਆਂ, ਉਹ ਸਾਰਾ ਕੁਝ ਆਪਾਂ ਕਵਰ ਕਰ ਚੁੱਕੇ ਹਾਂ। ਤੇ ਅੱਜ ਆਪਾਂ ਹੁਣ ਜਿਹੜਾ ਆਪਣਾ ਅਗਲਾ ਪਾਰਟ ਆ, ਛੇ ਨੰਬਰ ਪਾਰਟ ਆ ਜਿਹੜਾ ਰਾਜ ਸਰਕਾਰ, ਜਿਹੜਾ ਸਟੇਟ ਦੇ ਨਾਲ ਸੰਬੰਧਿਤ ਆ, ਉਹਨੂੰ ਆਪਾਂ ਸ਼ੁਰੂ ਕਰਾਂਗੇ, ਜਿਹਦੇ ਵਿੱਚ ਆਪਣਾ ਸਾਰਾ ਕਵਰ ਹੋ ਜਾਊਗਾ ਰਾਜੇ ਵੀ ਜਿਹੜਾ ਹੈਗਾ ਸਟੇਟ ਲੈਵਲ ਤੇ ਜਿਹੜਾ ਗੌਰਮੈਂਟ ਆਪਣਾ ਦੂਜਾ ਟੌਪਿਕ ਆਉਂਦਾ ਮਾਸਟਰ ਕੇਡਰ ਦੇ ਵਿੱਚ, ਦੂਜਾ ਆਉਂਦਾ ਨਾ ਸੈਸ਼ਨ, ਜਿਹਦੇ ਵਿੱਚ ਆਪਾਂ ਹੈਗਾ Governor, ਪ੍ਰਧਾਨ ਮੁੱਖ ਮੰਤਰੀ ਤੇ ਉਹਦੀ ਮੰਤਰੀ ਪਰਿਸ਼ਦ, ਉਹ ਸਾਰਾ ਕਵਰ ਕਰਦੇ ਆ, ਉਹ ਇਹਦੇ ਵਿੱਚ ਕਵਰ ਹੋ ਜਾਣਾ। ਤੇ ਉਧਰੋਂ ਜਿਹੜੀ ਨਿਆਂਪਾਲਿਕਾ ਵਾਲਾ ਦੋ ਟੌਪਿਕ ਆਪਣੇ ਕੋਲੇ, ਸੁਪਰੀਮ ਕੋਰਟ ਤੇ ਹਾਈ ਕੋਰਟ। ਸੁਪਰੀਮ ਕੋਰਟ ਵਾਲਾ ਟੌਪਿਕ ਆਪਣਾ ਕਵਰ ਹੋ ਚੁੱਕਿਆ ਰਾਜੇ, ਜਦੋਂ ਆਪਾਂ ਐਜ਼ ਆ ਕਿ ਜਦੋਂ ਆਪਾਂ ਸੈਂਟਰ ਦੇ ਲੈਵਲ ਤੇ ਜਦੋਂ ਆਪਾਂ ਸਾਰਾ ਕੀਤਾ ਨਾ ਭਾਗ ਨੰਬਰ ਪੰਜ, ਉਹਦੇ ਵਿੱਚ ਆਪਾਂ ਜਿਹੜੀ ਨਿਆਂਪਾਲਿਕਾ ਵਾਲਾ ਟੌਪਿਕ ਕੀਤਾ ਤਾਂ ਆਪਾਂ ਸੁਪਰੀਮ ਕੋਰਟ ਉੱਥੇ ਸੋਲਵ ਕਰ ਚੁੱਕੇ ਹਾਂ। ਤੇ ਜਦੋਂ ਹੁਣ ਆਪਾਂ ਸਟੇਟ ਵਾਲਾ ਕਰਾਂਗੇ ਤਾਂ ਹਾਈ ਕੋਰਟ ਇੱਥੇ ਉਹ ਆਪਣਾ ਉਹ ਵਾਲਾ ਸੈਕਸ਼ਨ ਵੀ ਜਿਹੜਾ ਨਾਲ ਦੀ ਨਾਲ ਕਵਰ ਹੋ ਰਿਹਾ, ਠੀਕ ਆ ਨਾ।
ਤਾਂ ਆਪਣੇ ਸਿਲੇਬਸ ਦੇ ਨਾਲ ਮਿਲਾ ਲਿਆ ਕਰੋ ਰਾਜੇ ਵੀ ਤੁਸੀਂ ਕਿਹੜਾ ਕਿਹੜਾ ਕਵਰ ਕਰ ਚੁੱਕੇ ਹੋ। ਅੱਜ ਆਪਾਂ ਭਾਗ ਨੰਬਰ ਛੇ ਆ ਰਾਜੇ ਜਿਹੜਾ ਉਹ ਸ਼ੁਰੂ ਕਰਾਂਗੇ, ਜਿਹਦੇ ਵਿੱਚ ਜਿਵੇਂ ਮੰਨ ਲਓ ਭਾਗ ਨੰਬਰ ਪੰਜ ਦੇ ਵਿੱਚ ਕੇਂਦਰ ਦੇ ਨਾਲ ਸੰਬੰਧਿਤ ਸਾਰੇ ਆ ਜਾਂਦੇ ਸੀ, ਰਾਸ਼ਟਰਪਤੀ, ਪ੍ਰਧਾਨ ਮੰਤਰੀ, ਉਹਦੀ ਮੰਤਰੀ ਪਰਿਸ਼ਦ, ਅਟਾਰਨੀ ਜਨਰਲ ਆਫ ਇੰਡੀਆ। ਉਸੇ ਤਰ੍ਹਾਂ ਸਟੇਟ ਲੈਵਲ ਤੇ ਰਾਜੇ Governor ਆ ਜਾਂਦਾ, ਮੁੱਖ ਮੰਤਰੀ ਆ ਜਾਂਦਾ, ਉਹਦੀ ਮੰਤਰੀ ਪਰਿਸ਼ਦ ਆ ਜਾਂਦੀ ਆ, ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਸਟੇਟ ਲੈਵਲ ਦੇ ਉੱਤੇ ਆ ਜਾਂਦਾ ਹੈਗਾ Advocate General of the state, ਜਿਹੜਾ ਸਟੇਟ ਲੈਵਲ ਤੇ ਜਿਹੜਾ ਨਿਆਂਵਾਦੀ ਹੁੰਦਾ ਉਹ ਆ ਜਾਂਦਾ। ਤੇ ਫਿਰ ਜਿਵੇਂ ਉਧਰੋਂ ਹਾਈ ਕੋਰਟ ਵੀ ਆ ਜੂਗੀ ਇਹਦੇ ਵਿੱਚ, ਉਹ ਆਪਾਂ ਸਾਰਾ ਜਿਹੜਾ ਇੱਥੇ ਡਿਸਕਸ ਕਰਾਂਗੇ। ਤਾਂ ਸ਼ੁਰੂ ਕਰਦੇ ਹਾਂ ਰਾਜੇ ਆਪਾਂ ਅੱਜ ਅੱਜ ਵਾਲੀ ਕਲਾਸ ਦੇ ਵਿੱਚ ਆਪਾਂ ਜਿਹੜਾ ਹੈਗਾ Governor ਬਾਰੇ ਪੜਾਂਗੇ। Governor ਰਾਜੇ ਜਿਵੇਂ ਰਾਸ਼ਟਰਪਤੀ ਦੇ ਨਾਲ ਜੇ ਆਪਾਂ ਤੁਲਨਾ ਕਰਕੇ ਪੜ੍ਹੀਏ ਤਾਂ ਆਪਣਾ ਜਿਹੜਾ ਈਜ਼ੀਲੀ ਟੌਪਿਕ ਸੋਲਵ ਹੋ ਜਾਂਦਾ, ਆਪਾਂ ਨੂੰ ਸਮਝ ਵੀ ਆ ਜਾਂਦੇ ਦੋਨੋਂ ਆਸਾਨੀ ਨਾਲ। ਜਿਵੇਂ ਰਾਜੇ ਜਦੋਂ ਆਪਾਂ ਕੇਂਦਰ ਲੈਵਲ ਦੀ ਗੱਲ ਕਰਦੇ ਹਾਂ ਤਾਂ ਜਿਵੇਂ ਰਾਸ਼ਟਰਪਤੀ ਹੁੰਦਾ ਜਿਹੜਾ ਉਹ ਨਾ ਮਾਤਰ ਦੀ ਕਾਰਜਪਾਲਿਕਾ ਹੁੰਦੀ ਆ, ਉਵੇਂ ਸਟੇਟ ਲੈਵਲ ਤੇ ਜਿਹੜਾ ਹੈਗਾ Governor ਹੈਗਾ ਉਹ ਨਾ ਮਾਤਰ ਦੀ ਕਾਰਜਪਾਲਿਕਾ ਹੁੰਦੀ ਆ, ਵੀ ਇਹਦੇ ਨਾਂ ਤੇ ਸਾਰੀਆਂ ਸ਼ਕਤੀਆਂ ਦਾ ਜਿਹੜਾ ਪ੍ਰਯੋਗ ਕੀਤਾ ਜਾਂਦਾ। ਤਾਂ ਆਪਾਂ ਦੇਖਦੇ ਹਾਂ ਰਾਜੇ ਆਪਣੇ ਸੰਵਿਧਾਨ ਦੇ ਵਿੱਚ ਇਹਦਾ ਵਰਣਨ ਕਿੱਥੇ ਆ। ਤਾਂ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਬਈ, ਜਿਹੜੇ ਬੱਚੇ ਚੈਨਲ ਤੇ ਨਵੇਂ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਿੰਕ ਨੂੰ ਬਈ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰ ਦਿਆ ਕਰੋ। ਚਾਹੇ ਉਹ ਤੁਸੀਂ ਬਾਅਦ 'ਚ ਕਲਾਸ ਨੂੰ ਵਾਚ ਕਰਦੇ ਆ ਤਾਂ ਵੀ ਆਪਣੀ ਜਿਹੜਾ ਫਰੈਂਡ ਸਰਕਲ ਆ ਨਾ ਉਹਦੇ ਵਿੱਚ ਜਾਂ ਆਪਣੇ ਰਿਲੇਟਿਵ ਜੋ ਵੀ ਇਸ ਫੀਲਡ ਦੇ ਨਾਲ ਜੁੜੇ ਹੋਏ ਆ ਉਹਨਾਂ ਦੇ ਵਿੱਚ ਲਿੰਕ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਹੋਰ ਸਟੂਡੈਂਟਸ ਨੂੰ ਵੀ ਇਸ ਪਲੇਟਫਾਰਮ ਦੇ ਬਾਰੇ ਪਤਾ ਲੱਗ ਸਕੇ। ਤੇ ਕਲਾਸ ਖਤਮ ਹੋਣ ਤੋਂ ਬਾਅਦ ਰਾਜੇ ਜਦੋਂ ਵੀ ਤੁਸੀਂ ਵਾਚ ਕਰੋ, ਚਾਹੇ ਅੱਜ ਕੱਲ੍ਹ ਕਦੋਂ ਵੀ, ਤਾਂ ਇੱਕ ਫੀਡਬੈਕ ਜ਼ਰੂਰ ਦਿਆ ਕਰੋ ਵੀ ਤੁਹਾਨੂੰ ਕਲਾਸ ਕਿਹੋ ਜਿਹੀ ਲੱਗੀ, ਠੀਕ ਆ। ਤਾਂ ਸ਼ੁਰੂ ਕਰਦੇ ਹਾਂ ਆਪਾਂ ਆਪਣੀ ਕਲਾਸ ਰਾਜੇ। ਆਰਟੀਕਲ ਨੰਬਰ ਇੱਕ ਸੌ ਤਰਵੰਜਾ ਤੋਂ ਲੈ ਕੇ ਇੱਕ ਸੌ ਬਾਹਠ ਦੇ ਵਿੱਚ ਜਿਹੜਾ ਹੈਗਾ ਦੱਸਿਆ ਹੋਇਆ Governor ਬਾਰੇ, ਭਾਗ ਨੰਬਰ ਛੇ ਦੇ ਵਿੱਚ ਵਰਣਨ ਕੀਤਾ ਗਿਆ ਰਾਜੇ। ਆਪਣੇ ਪਹਿਲੇ ਰਾਜਪਾਲ ਕੌਣ ਸੀਗੇ ਪੰਜਾਬ ਦੇ? ਆਪਾਂ ਪੰਜਾਬ ਲੈਵਲ ਤੇ ਕਰਾਂਗੇ ਰਾਜੇ, ਜਿਹੜਾ ਵੀ ਆਪਾਂ ਜਿਹੜਾ ਸਟੇਟ ਗਵਰਨਮੈਂਟ ਵਾਲਾ ਟੌਪਿਕ ਕਰਾਂਗੇ ਉਹਨੂੰ ਪੰਜਾਬ ਲੈਵਲ ਤੇ ਕਰਾਂਗੇ। ਤਾਂ ਪਹਿਲੇ ਰਾਜਪਾਲ ਕੌਣ ਸੀਗੇ? ਚੰਦੂ ਲਾਲ ਮਾਧਵ ਲਾਲ ਤ੍ਰਿਵੇਦੀ ਸੀਗੇ। ਤੇ ਜੇਕਰ ਐਟ ਪ੍ਰੈਜ਼ੈਂਟ ਪੁੱਛ ਲੈਣ ਤਾਂ ਗੁਲਾਬ ਚੰਦ ਕਟਾਰੀਆ, ਠੀਕ ਆ। ਜਦੋਂ ਤੁਸੀਂ ਕਲਾਸ ਨੂੰ ਵਾਚ ਕਰੋਗੇ ਜਿਹੜੀ ਉੱਤੇ ਥੰਬਨੇਲ ਦੀ ਪਿਕ ਆਊਗੀ ਉਹਦੇ ਉੱਤੇ ਹੀ ਇਹਨਾਂ ਦੀ ਫੋਟੋ ਲੱਗੀ ਹੋਈ ਆ, ਗੁਲਾਬ ਚੰਦ ਕਟਾਰੀਆ, ਓਕੇ। ਤਾਂ ਰਾਜੇ ਆਪਾਂ ਕਿੱਥੋਂ, ਜਿਵੇਂ ਮੰਨ ਲਓ ਆਪਣਾ ਸੰਵਿਧਾਨ ਆ ਜਿਹੜਾ ਅਲੱਗ-ਅਲੱਗ ਸੋਰਸਸ ਤੋਂ ਲਿਆ ਗਿਆ, ਤਾਂ ਜਿਹੜਾ ਹੈਗਾ Governor ਦਾ ਆਪਾਂ ਜਿਹੜਾ ਪ੍ਰਾਵਧਾਨ ਆ ਉਹ ਕਿਹੜੇ ਸਰੋਤ ਤੋਂ ਲਿਆ? ਤਾਂ Government of India Act nineteen thirty five ਤੋਂ ਲਿਆ, ਠੀਕ ਹੈ ਨਾ, ਕਿਉਂਕਿ ਆਪ ਇਹਨੂੰ ਬਲੂ ਪ੍ਰਿੰਟ ਕਿਹਾ ਜਾਂਦਾ ਨਾ ਆਪਣੇ ਸੰਵਿਧਾਨ ਦਾ ਜਿਹੜਾ ਜ਼ਿਆਦਾ ਪਾਰਟ ਆ ਉਹ ਆਪਾਂ ਇਸੇ ਤੋਂ ਲਿਆ, Government of India Act nineteen thirty five ਤੋਂ ਲਿਆ। ਤਾਂ ਜਿਹੜਾ Governor ਵਾਲਾ ਟੌਪਿਕ ਆ ਜੋ ਪ੍ਰਾਵਧਾਨ ਆ ਉਹ ਵੀ ਆਪਾਂ ਕੀ ਤੋਂ ਲਿਆ? Government of India Act nineteen thirty five ਤੋਂ। ਹੁਣ ਆਪਾਂ ਇਹਦੇ ਨਾਲ ਸੰਬੰਧਿਤ ਸਾਰੇ ਆਰਟੀਕਲ ਆ ਜਿਹੜੇ ਉਹਨਾਂ ਨੂੰ ਸਟੈਪ ਬਾਈ ਸਟੈਪ ਕਵਰ ਕਰਾਂਗੇ ਬਈ। ਆਰਟੀਕਲ ਇੱਕ ਸੌ ਤਰਵੰਜਾ ਰਾਜੇ, ਇਹਦੇ ਵਿੱਚ ਦੱਸਿਆ ਗਿਆ ਕਿ ਭਾਰਤ ਦੇ ਵਿੱਚ ਹਰ ਰਾਜ ਵਾਸਤੇ ਇੱਕ ਰਾਜਪਾਲ ਹੋਊਗਾ, ਯਾਨੀ ਕਿ ਹਰੇਕ ਸਟੇਟ ਦੇ ਵਿੱਚ ਇੱਕ Governor ਹੋਊਗਾ। ਜਦੋਂ ਆਪਣਾ ਮੂਲ ਸੰਵਿਧਾਨ ਲਾਗੂ ਹੋਇਆ ਸੀਗਾ ਨਾ ਉੱਨੀ ਸੌ ਪੰਜਾਹ ਦੇ ਵਿੱਚ, ਤਾਂ ਉਹ ਇਹੀ ਸਟੇਟਮੈਂਟ ਲਿਖੀ ਗਈ ਸੀਗੀ ਕਿ ਜਿਹੜੀ ਹਰੇਕ ਹਰ ਸਟੇਟ ਦੇ ਵਿੱਚ ਇੱਕ Governor ਹੋਊਗਾ। ਬਟ ਉਦੋਂ ਬਾਅਦ ਰਾਜੇ ਜਦੋਂ ਸੱਤਵੀਂ ਸੰਵਿਧਾਨਕ ਸੋਧ ਹੋਈ ਨਾ ਉੱਨੀ ਸੌ ਛਪੰਜਾ ਦੇ ਵਿੱਚ, ਤਾਂ ਇਹ ਪ੍ਰਾਵਧਾਨ ਕਰ ਦਿੱਤਾ ਗਿਆ, ਇਹ ਵਿਵਸਥਾ ਕੀਤੀ ਗਈ ਕਿ ਇੱਕ ਵਿਅਕਤੀ ਹੈ ਜਿਹੜਾ ਜੋ ਇੱਕ ਵਿਅਕਤੀ ਹੈ ਉਹ ਇੱਕ ਤੋਂ ਵੱਧ ਰਾਜਾਂ ਦਾ ਰਾਜਪਾਲ ਹੋ ਸਕਦਾ ਵੀ, ਯਾਨੀ ਕਿ ਉਹ ਦੋਵਾਂ ਦਾ ਵੀ ਹੋ ਸਕਦਾ, ਤਿੰਨਾਂ ਦਾ ਵੀ ਹੋ ਸਕਦਾ, ਚਾਰਾਂ ਦਾ ਵੀ, ਕਿੰਨੀਆਂ ਵੀ ਜਿਹੜੀਆਂ ਸਟੇਟਸ ਆ ਉਹਨਾਂ ਦਾ ਰਾਜਪਾਲ ਆ ਜਿਹੜਾ ਹੋ ਸਕਦਾ। ਲਿਮਟ ਨਹੀਂ ਦੱਸੀ ਗਈ, ਉਹ ਕਹਿੰਦੇ ਇੱਕ ਤੋਂ ਵੱਧ ਰਾਜਾਂ ਦਾ ਹੋ ਸਕਦਾ। ਸਿਰਫ ਉਹਨਾਂ ਨੇ ਇਹ ਬਿਆਨ ਦਿੱਤਾ ਕਿ ਇੱਕ ਤੋਂ ਵੱਧ ਰਾਜਾਂ ਦਾ ਹੋ ਸਕਦਾ। ਕਿੰਨੀਵੀਂ ਸੋਧ ਦੇ ਵਿੱਚ ਰਾਜੇ? ਸੱਤਵੀਂ ਸੰਵਿਧਾਨਕ ਸੋਧ ਉੱਨੀ ਸੌ ਛਪੰਜਾ ਦੇ ਵਿੱਚ। ਇਹਨੂੰ ਧਿਆਨ 'ਚ ਰੱਖਿਓ, ਕਿਉਂਕਿ ਆਪਣੇ ਮੂਲ ਸੰਵਿਧਾਨ ਦੇ ਵਿੱਚ ਇਹ ਵਿਵਸਥਾ ਨਹੀਂ ਸੀ। ਮੂਲ ਦੇ ਵਿੱਚ ਸਿਰਫ ਇਹੀ ਪ੍ਰਾਵਧਾਨ ਸੀਗਾ ਕਿ ਸਿਰਫ ਇੱਕ ਸਟੇਟਮੈਂਟ ਲਿਖੀ ਗਈ ਸੀ ਕਿ ਭਾਰਤ ਦੀ ਹਰ ਸਟੇਟ ਦੇ ਵਾਸਤੇ ਇੱਕ Governor ਹੋਊਗਾ। ਬਟ ਸੱਤਵੀਂ ਸੰਵਿਧਾਨਕ ਸੋਧ ਉੱਨੀ ਸੌ ਛਪੰਜਾ ਦੇ ਤਹਿਤ ਵਿਵਸਥਾ ਕੀਤੀ ਗਈ ਕਿ ਇੱਕ ਵਿਅਕਤੀ ਜਿਹੜਾ ਹੈਗਾ ਉਹ ਇੱਕ ਤੋਂ ਵੱਧ ਸਟੇਟਸ ਦੇ ਵਿੱਚ ਵੀ ਐਜ਼ ਅ Governor ਹੈ ਜਿਹੜਾ ਉਹਨੂੰ ਅਪੁਆਇੰਟ ਕੀਤਾ ਜਾ ਸਕਦਾ। ਫਿਰ ਰਾਜੇ ਆਰਟੀਕਲ ਇੱਕ ਸੌ ਚੁਰੰਜਾ, ਉਹਦੇ ਵਿੱਚ ਦੱਸਿਆ ਗਿਆ ਕਿ ਰਾਜਪਾਲ ਦੀ ਜਿਹੜੀ ਕਾਰਜਪਾਲਿਕਾ ਸ਼ਕਤੀ ਬਾਰੇ ਦੱਸਿਆ ਗਿਆ ਵੀ ਰਾਜਪਾਲ ਜਿਵੇਂ ਆਪਣਾ ਰਾਸ਼ਟਰਪਤੀ ਹੁੰਦਾ, ਉਹ ਵੀ ਕਾਰਜਕਾਰੀ ਸ਼ਕਤੀਆਂ ਹੁੰਦੀਆਂ ਨਾ, ਉਹ ਕਾਰਜਪਾਲਿਕਾ ਹੁੰਦੀ ਹੈ, ਨਾ ਮਾਤਰ ਦੀ ਕਾਰਜਪਾਲਿਕਾ, ਇਹਦੀਆਂ ਕਾਰਜਪਾਲਿਕ ਸ਼ਕਤੀਆਂ ਦੱਸੀਆਂ ਗਈਆਂ ਰਾਜੇ। ਇੱਥੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਵੈਸੇ ਆਪਣਾ ਗਾਂਹ ਜਿਹੜਾ ਪਾਵਰਸ ਵਾਲਾ ਟੌਪਿਕ ਉੱਥੇ ਮੈਂ ਇਹਨਾਂ ਨੂੰ ਕਵਰ ਕੀਤਾ ਹੋਇਆ ਵੀ ਇਹਦੇ ਤਹਿਤ ਜਿੰਨੀਆਂ ਵੀ ਉਹ ਇੰਪੋਰਟੈਂਟ ਨਿਯੁਕਤੀਆਂ ਕਰਦਾ ਸਟੇਟ ਲੈਵਲ ਤੇ, ਉਹ ਸਾਰੀਆਂ ਆ ਜਾਂਦੀਆਂ। ਜਿਵੇਂ ਮੰਨ ਲਓ ਮੁੱਖ ਮੰਤਰੀ ਦੀ ਨਿਯੁਕਤੀ ਕਰਨਾ, ਉਹਦੀ ਸਲਾਹ ਦੇ ਨਾਲ ਬਾਕੀ ਦੇ ਜਿਹੜੇ ਮੰਤਰੀ ਪਰਿਸ਼ਦ ਦੇ ਮੈਂਬਰ ਆ ਉਹਨਾਂ ਦੀ ਨਿਯੁਕਤੀ ਕਰਨਾ, ਹਨਾ। ਫਿਰ ਜਿਵੇਂ ਵਾਈਸ ਚਾਂਸਲਰ ਹੁੰਦੇ ਜਿਹੜੇ ਯੂਨੀਵਰਸਿਟੀਆਂ ਦੇ, ਉਹਨਾਂ ਦੀ ਨਿਯੁਕਤੀ ਕਰਨਾ, ਉਹ ਸਾਰੀਆਂ ਨਿਯੁਕਤੀਆਂ ਜਿਹੜੀਆਂ ਇਹਦੀਆਂ ਕਾਰਜਕਾਰੀ ਸ਼ਕਤੀਆਂ ਜਿਹੜੀਆਂ ਉਹਨਾਂ ਦੇ ਅੰਡਰ ਆਉਂਦੀਆਂ। ਇਹਨਾਂ ਨੂੰ ਆਪਾਂ ਪਾਵਰਸ ਵਾਲੇ ਟੌਪਿਕ ਦੇ ਵਿੱਚ ਅੱਗੇ ਕਵਰ ਕਰਦੇ ਹਾਂ, ਠੀਕ ਆ। ਸਿਰਫ ਉੱਥੇ ਤੁਸੀਂ ਇੰਨਾ ਧਿਆਨ 'ਚ ਰੱਖਣਾ ਕਿ ਇਹਦੀਆਂ ਕਾਰਜਕਾਰੀ ਸ਼ਕਤੀਆਂ ਬਾਰੇ ਵਰਣਨ ਕਿੱਥੇ ਕੀਤਾ ਗਿਆ, ਆਰਟੀਕਲ ਇੱਕ ਸੌ ਚੁਰੰਜਾ ਦੇ ਵਿੱਚ। ਉਸ ਤੋਂ ਬਾਅਦ ਆਰਟੀਕਲ ਰਾਜੇ ਇੱਕ ਸੌ ਪਚਵੰਜਾ, ਜਿਹਦੇ ਵਿੱਚ ਦੱਸਿਆ ਗਿਆ ਇਹਦੀ ਨਿਯੁਕਤੀ ਨਾਲ ਸੰਬੰਧਿਤ। ਸਭ ਤੋਂ ਪਹਿਲਾਂ ਇਹ ਧਿਆਨ 'ਚ ਰੱਖਣਾ ਰਾਜੇ, ਇਹਦੀ ਚੋਣ ਨਹੀਂ ਕੀਤੀ ਜਾਂਦੀ, ਇਹਨੂੰ ਅਪੁਆਇੰਟ ਕੀਤਾ ਜਾਂਦਾ, ਠੀਕ ਆ ਨਾ, ਇਹਨੂੰ ਨਿਯੁਕਤ ਕੀਤਾ ਜਾਂਦਾ, ਅਪੁਆਇੰਟ ਕੀਤਾ ਜਾਂਦਾ। ਪਹਿਲੀ ਗੱਲ ਇਹ ਸਟੇਟਮੈਂਟ ਬਣ ਜਾਂਦੀ ਹੁੰਦੀ ਆ। ਆਪਣੇ ਜਿਹੜਾ Master Cadre ਦਾ ਪੇਪਰ ਹੁੰਦਾ ਨਾ, ਇਹਦੇ 'ਚ ਇਸ ਤਰ੍ਹਾਂ ਦੇ ਕੁਐਸਚਨ ਕਾਫੀ ਬਣਦੇ ਹੁੰਦੇ ਆ ਕਿ ਰਾਜਪਾਲ ਦੀ ਨਿਯੁਕਤੀ ਕੀਤੀ ਜਾਂਦੀ ਹੈ ਜਾਂ ਚੋਣ ਉਹਦੀ ਚੋਣ ਹੁੰਦੀ ਹੈ, ਵੀ ਕੀ ਹੁੰਦਾ, ਇਸ ਤਰ੍ਹਾਂ ਦੇ ਕੁਐਸਚਨ ਬਣ ਜਾਂਦੇ ਹੁੰਦੇ ਆ। ਤਾਂ ਇਹਨੂੰ ਅਪੁਆਇੰਟ ਕੀਤਾ ਜਾਂਦਾ, ਇਹਨੂੰ ਨਿਯੁਕਤ ਕੀਤਾ ਜਾਂਦਾ। ਕਿਹਦੇ ਦੁਆਰਾ ਕੀਤਾ ਜਾਂਦਾ ਰਾਜੇ? ਰਾਸ਼ਟਰਪਤੀ ਦੇ ਦੁਆਰਾ ਕੀਤਾ ਜਾਂਦਾ, ਅਪਰਤੱਖ ਰੂਪ ਦੇ ਵਿੱਚ। ਰਾਸ਼ਟਰਪਤੀ ਹੈ ਜਿਹੜਾ ਉਹ ਅਪਰਤੱਖ ਰੂਪ ਜਿਹੜਾ ਹੈਗਾ ਇਹਦੀ ਨਿਯੁਕਤੀ ਕਰਦਾ। ਬਟ ਇਹਦੇ ਬਾਰੇ ਰਾਜੇ ਸੰਵਿਧਾਨ ਦੇ ਵਿੱਚ ਨਹੀਂ ਦੱਸਿਆ ਹੋਇਆ ਵੀ ਰਾਸ਼ਟਰਪਤੀ ਇਹਦੀ ਨਿਯੁਕਤੀ ਕਿਵੇਂ ਕਰੂਗਾ, ਵੀ ਕੀ ਪ੍ਰਾਵਧਾਨ ਹੋਊਗਾ ਕੀ ਨਹੀਂ, ਇਹ ਨਹੀਂ ਦੱਸਿਆ। ਸਿਰਫ ਇੰਨਾ ਦੱਸਿਆ ਗਿਆ ਕਿ ਇਹਦੀ ਰਾਸ਼ਟਰਪਤੀ ਜਿਹੜੀ ਨਿਯੁਕਤੀ ਉਹ ਰਾਸ਼ਟਰਪਤੀ ਕਰੂਗਾ। ਇਹਦੀ ਨਿਯੁਕਤੀ ਦਾ ਆਧਾਰ ਰਾਜੇ ਫਿਰ ਕਿਹਨੂੰ ਬਣਾਇਆ ਗਿਆ? ਇੱਕ ਸਰਕਾਰੀਆ ਕਮਿਸ਼ਨ ਆਇਆ ਸੀਗਾ, ਸਰਕਾਰੀਆ ਆਯੋਗ ਲਿਖ ਲਓ ਚਾਹੇ ਸਰਕਾਰੀਆ ਕਮਿਸ਼ਨ, ਇਹਦੇ ਚੋਂ ਆਪਣੇ ਕੁਐਸਚਨ ਬਣਦੇ ਹੁੰਦੇ ਆ, ਇਹਨੂੰ ਤੁਸੀਂ ਧਿਆਨ 'ਚ ਰੱਖਣਾ। ਸਰਕਾਰੀਆ ਕਮਿਸ਼ਨ ਆਉਂਦਾ ਰਾਜੇ ਉੱਨੀ ਸੌ ਤਿਰਾਸੀ ਦੇ ਵਿੱਚ, ਤਾਂ ਉਹਦੀ ਰਿਪੋਰਟ, ਉਹਨੇ ਆਪਦੀ ਰਿਪੋਰਟ ਪੇਸ਼ ਕੀਤੀ ਸੀਗੀ। ਉਸ ਰਿਪੋਰਟ ਦੇ ਆਧਾਰ ਤੇ ਪ੍ਰਾਵਧਾਨ ਲਿਖੇ ਗਏ ਕਿ ਜਿਹੜਾ ਮੁੱਖ ਮੰਤਰੀ ਹੈ ਰਾਜੇ ਅਜਿਹਾ ਵਿਅਕਤੀ ਹੋਣਾ ਚਾਹੀਦਾ ਵੀ ਮੁੱਖ ਮੰਤਰੀ ਹੈ ਜਿਹੜਾ, ਉਹਦੇ ਵਿੱਚ ਇਹ ਦੱਸਿਆ ਗਿਆ, ਅਦਰਵਾਈਜ਼ ਸੰਵਿਧਾਨ ਦੇ ਵਿੱਚ ਆਪਣੇ ਕੁਛ ਨਹੀਂ ਦੱਸਿਆ ਗਿਆ ਕਿ ਮੁੱਖ ਮੰਤਰੀ ਅਜਿਹਾ ਵਿਅਕਤੀ ਹੋਣਾ ਚਾਹੀਦਾ, ਮੁੱਖ ਮੰਤਰੀ ਅਜਿਹਾ ਵਿਅਕਤੀ ਹੋਣਾ ਚਾਹੀਦਾ ਹੋਣਾ ਚਾਹੀਦਾ ਜੋ ਜਿਹਦਾ ਜਿਹੜਾ ਸੰਬੰਧ ਆ ਉਹ ਰਾਜਨੀਤੀ ਨਾਲ ਨਾ ਹੋਵੇ, ਜਿਸ ਦਾ ਸੰਬੰਧ ਸੰਬੰਧ ਰਾਜਨੀਤੀ ਨਾਲ ਨਾ ਹੋਵੇ ਤੇ ਉਹ ਜਿਹੜਾ ਹੈਗਾ ਨਿਊਟਰਲ ਹੋਵੇ, ਸੰਬੰਧ ਰਾਜਨੀਤੀ ਨਾਲ ਨਾ ਹੋਵੇ ਨਾ ਹੋਵੇ ਉਹ ਨਿਊਟਰਲ ਹੋਵੇ, ਠੀਕ ਹੈ ਨਾ? ਇਹ ਉਹਦੇ ਵਿੱਚ ਦੱਸਿਆ ਗਿਆ ਸੀਗਾ। ਫਿਰ ਉਹ ਰਾਜਨੀਤਿਕ ਕਾਰਨਾਂ ਕਰਕੇ ਰਾਜੇ ਇਹਦੇ ਵਿੱਚ ਦੂਜੀ ਗੱਲ ਇਹ ਦੱਸੀ ਗਈ ਵੀ ਉਹਦਾ ਸੰਬੰਧ ਰਾਜਨੀਤੀ ਨਾਲ ਨਹੀਂ ਹੋਣਾ ਚਾਹੀਦਾ। ਦੂਜੀ ਕੀ ਦੱਸੀ ਗਈ ਰਾਜੇ ਇਹਦੇ ਵਿੱਚ? ਸਰਕਾਰੀਆ ਕਮਿਸ਼ਨ ਦੇ ਆਧਾਰ ਤੇ ਦੂਜੀ ਗੱਲ ਕੀ ਸੀਗੀ ਕਿ ਉਹਨੂੰ ਜਿਹੜਾ ਰਾਜਨੀਤਿਕ ਕਾਰਨਾਂ ਕਰਕੇ ਹਟਾਇਆ ਨਹੀਂ ਜਾ ਸਕਦਾ, ਵੀ ਜਦੋਂ ਉਹਨੂੰ ਉਹਦਾ ਸੰਬੰਧ ਰਾਜਨੀਤੀ ਨਾਲ ਨਹੀਂ ਤਾਂ ਫਿਰ ਰਾਜਨੀਤਿਕ ਕਾਰਨਾਂ ਕਰਕੇ ਉਹਨੂੰ ਹਟਾਇਆ ਵੀ ਨਹੀਂ ਜਾ ਸਕਦਾ। ਸਰਕਾਰੀਆ ਆਯੋਗ ਦੀ ਰਿਪੋਰਟ ਦੇ ਤਹਿਤ ਇਹ ਵਿਵਸਥਾ ਕੀਤੀ ਗਈ ਸੀਗੀ ਕਿ Governor ਨੂੰ ਰਾਜਨੀਤਿਕ ਕਾਰਨਾਂ ਕਰਕੇ ਹਟਾਇਆ ਨਹੀਂ ਜਾ ਸਕਦਾ, ਕਰਕੇ ਹਟਾਇਆ ਨਹੀਂ ਜਾ ਸਕਦਾ, ਹਟਾਇਆ ਨਹੀਂ ਜਾ ਸਕਦਾ, ਠੀਕ ਆ। ਫਿਰ ਇੱਥੇ ਰਾਜੇ ਤੁਸੀਂ ਧਿਆਨ ਰੱਖਣਾ, ਜਦੋਂ ਉਹਨੂੰ ਰਾਜਨੀਤਿਕ ਕਾਰਨਾਂ ਕਰਕੇ ਹਟਾਇਆ ਨਹੀਂ ਸਕਦਾ ਜਾ ਸਕਦਾ ਤਾਂ ਫਿਰ ਜਿਹੜੀ ਹੈਗੀ ਹੈ ਕਿਸੇ ਵੀ ਜਿਹੜੀ ਨਿਆਂਪਾਲਿਕਾ, ਜਿਵੇਂ ਸਟੇਟ ਲੈਵਲ ਦੇ ਉੱਤੇ ਜਿਵੇਂ ਹਾਈ ਕੋਰਟਸ ਹੁੰਦੇ ਆ ਨਾ, ਤਾਂ ਉਹਨਾਂ ਦੇ ਵਿੱਚ ਚੁਣੌਤੀ ਨਹੀਂ ਦਿੱਤੀ ਜਾ ਸਕਦੀ, ਠੀਕ ਆ। ਫਿਰ ਰਾਜੇ ਅੱਗੇ ਆਉਂਦਾ ਗਾ ਇਹਦਾ ਕਾਰਜਕਾਲ, ਆਰਟੀਕਲ ਇੱਕ ਸੌ ਛਪੰਜਾ ਦੇ ਵਿੱਚ ਦੱਸਿਆ ਗਿਆ। ਵੈਸੇ ਨਾਰਮਲੀ ਪੰਜ ਸਾਲ ਹੁੰਦਾ, ਬਟ ਜਿਹੜਾ ਆਮ ਤੌਰ ਤੇ ਇਹ ਹੁੰਦਾ ਨਾ, ਇਹ ਰਾਸ਼ਟਰਪਤੀ ਦੇ ਪਲੇਜ਼ਰ ਤੱਕ ਆਪਣੇ ਅਹੁਦੇ ਤੇ ਰਹਿੰਦਾ, ਵੀ ਜਿੰਨਾ ਚਿਰ ਰਾਸ਼ਟਰਪਤੀ ਦੀ ਖੁਸ਼ੀ ਤੱਕ ਆਪਣੇ ਅਹੁਦੇ ਤੇ ਰਹਿੰਦਾ, ਜਿਹੜਾ ਸਹੀ ਆ। ਕਿਉਂਕਿ ਜਦੋਂ ਰਾਸ਼ਟਰਪਤੀ ਨੂੰ ਲੱਗੇ ਵੀ ਇਹ ਜਿਹੜਾ ਰਾਜਪਾਲ ਉਹ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਿਹਾ ਜਾਂ ਉਹਦੇ ਵਿਰੁੱਧ ਅਵਿਸ਼ਵਾਸ ਆ, ਕੁਛ ਵੀ ਆ, ਤਾਂ ਉਹ ਉਹਨੂੰ ਅਹੁਦੇ ਤੋਂ ਹਟਾ ਸਕਦਾ। ਫਿਰ ਜਦੋਂ ਉਹ ਹਟਾ ਸਕਦਾ ਤਾਂ ਤਿਆਗ ਪੱਤਰ ਵੀ ਕਿਹਨੂੰ ਦੇਊਗਾ? Governor ਨੂੰ। Governor ਆ ਜਿਹੜਾ ਕਿਹਨੂੰ ਦੇਊਗਾ? ਰਾਸ਼ਟਰਪਤੀ ਨੂੰ ਦੇਊਗਾ। ਤਾਂ ਇਹ ਧਿਆਨ 'ਚ ਰੱਖਣਾ ਰਾਜੇ। ਵੈਸੇ ਇਹਦੀ ਮਿਆਦ ਆ ਜਿਹੜੀ ਉਹ ਦੱਸੀ ਗਈ ਆ ਪੰਜ ਸਾਲ, ਬਟ ਇਹ ਆਮ ਤੌਰ ਤੇ ਰਾਸ਼ਟਰਪਤੀ ਦੇ ਪਲੇਜ਼ਰ ਤੱਕ ਅਹੁਦੇ ਤੇ ਰਹਿੰਦਾ ਤੇ ਆਪਣਾ ਤਿਆਗ ਪੱਤਰ ਵੀ ਕਿਹਨੂੰ ਦਿੰਦਾ? ਰਾਸ਼ਟਰਪਤੀ ਨੂੰ ਦਿੰਦਾ। ਫਿਰ ਆਰਟੀਕਲ ਇੱਕ ਸੌ ਸਤਵੰਜਾ ਰਾਜੇ, ਜਿਹਦੇ ਵਿੱਚ ਇਹਦੀਆਂ ਯੋਗਤਾਵਾਂ ਦੱਸੀਆਂ ਹੋਈਆਂ। ਯੋਗਤਾਵਾਂ ਆਪਣੇ ਸੰਵਿਧਾਨ ਦੇ ਵਿੱਚ ਸਿਰਫ ਦੋ ਯੋਗਤਾਵਾਂ ਦੱਸੀਆਂ ਹੋਈਆਂ ਰਾਜੇ Governor ਦੇ ਨਾਲ ਰਿਲੇਟਡ। Governor ਨਾਲ ਰਿਲੇਟਡ ਆਪਣੇ ਸੰਵਿਧਾਨ ਦੇ ਵਿੱਚ ਜਿਹੜੀਆਂ ਦੋ ਯੋਗਤਾਵਾਂ ਦੱਸੀਆਂ ਹੋਈਆਂ ਕਿ ਇੱਕ ਤਾਂ ਇਹ ਭਾਰਤ ਦਾ ਨਾਗਰਿਕ ਹੋਣਾ ਚਾਹੀਦਾ, ਦੂਸਰਾ ਇਹਦੀ ਉਮਰ ਹੈ ਜਿਹੜੀ ਉਹ ਪੈਂਤੀ ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ, ਵੀ ਵੱਧ ਜਿੰਨੀ ਮਰਜ਼ੀ ਹੋਵੇ, ਘੱਟ ਤੋਂ ਘੱਟ ਉਮਰ ਹੈ ਜਿਹੜੀ ਉਹ ਪੈਂਤੀ ਸਾਲ ਹੋਣੀ ਚਾਹੀਦੀ ਹੈ, ਠੀਕ ਆ। ਫਿਰ ਆਰਟੀਕਲ ਇੱਕ ਸੌ ਅਠਵੰਜਾ ਦੇ ਵਿੱਚ ਰਾਜੇ ਕਨਵੈਨਸ਼ਨਸ ਦੱਸੇ ਹੋਏ ਆ, ਕੁਝ ਰਵਾਇਤਾਂ ਦੱਸੀਆਂ ਹੋਈਆਂ, ਪਲੱਸ ਤਨਖਾਹ, ਦੋਨੇ ਚੀਜ਼ਾਂ ਦੱਸੀਆਂ ਹੋਈਆਂ। ਯੋਗਤਾਵਾਂ ਜਿਹੜੀਆਂ ਉਹ ਦੋ ਹੀ ਦੱਸੀਆਂ ਹੋਈਆਂ ਰਾਜੇ। ਜੇ ਯੋਗਤਾਵਾਂ ਦਾ ਕੁਐਸਚਨ ਪੁੱਟ ਕਰਦੇ ਤਾਂ ਧਿਆਨ 'ਚ ਰੱਖਣਾ, ਇਹ ਦੋ ਪੁਆਇੰਟ ਹੀ ਆ। ਫਿਰ ਇਹਦੇ ਕੁਝ ਕਨਵੈਨਸ਼ਨਸ ਦਾ ਕੁਝ ਰਵਾਇਤਾਂ ਰਾਜੇ, ਜਿਵੇਂ ਕੁਝ ਫੈਸਲਿਆਂ ਦੇ ਆਧਾਰ ਤੇ ਰਵਾਇਤਾਂ ਬਣ ਜਾਂਦੀਆਂ ਨਾ, ਤਾਂ ਉਸ ਤਰੀਕੇ ਦੇ ਨਾਲ ਕੁਝ ਰਵਾਇਤਾਂ ਹੈਗੀਆਂ ਵੀ, ਤੇ ਪਲੱਸ ਤਨਖਾਹ ਤੇ ਭੱਤੇ ਆ ਜਿਹੜੀ ਉਹ ਦੱਸੇ ਹੋਏ ਆਰਟੀਕਲ ਇੱਕ ਸੌ ਅਠਵੰਜਾ ਦੇ ਵਿੱਚ। ਉਹ ਕੀ ਹੈ ਰਾਜੇ? ਵੀ ਇਹ ਵਿਧਾਨ ਮੰਡਲ ਦਾ ਮੈਂਬਰ ਨਹੀਂ ਹੋਣਾ ਚਾਹੀਦਾ, ਵਿਧਾਨ ਮੰਡਲ ਦੇ ਵਿੱਚ ਕਿਸੇ ਵੀ ਸਦਨ ਦਾ ਮੈਂਬਰ ਨਹੀਂ ਹੋਣਾ ਚਾਹੀਦਾ। ਜਿਵੇਂ ਰਾਸ਼ਟਰਪਤੀ ਜਿਹੜਾ ਉਹ ਨਾ ਲੋਕ ਸਭਾ ਦਾ ਮੈਂਬਰ ਨਾ ਰਾਜ ਸਭਾ ਦਾ ਮੈਂਬਰ, ਉਸੇ ਤਰ੍ਹਾਂ ਜਿਹੜਾ Governor ਆ ਉਹ ਨਾ ਵਿਧਾਨ ਸਭਾ ਨਾ ਵਿਧਾਨ ਪਰਿਸ਼ਦ। ਵਿਧਾਨ ਮੰਡਲ ਦੇ ਵਿੱਚ ਦੋ ਸਦਨ ਹੁੰਦੇ ਆ ਨਾ, ਵਿਧਾਨ ਸਭਾ ਤੇ ਵਿਧਾਨ ਪਰਿਸ਼ਦ, ਤਾਂ ਉਹਨਾਂ ਦਾ ਮੈਂਬਰ ਨਹੀਂ ਹੋਣਾ ਚਾਹੀਦਾ। ਇਹ ਕਨਵੈਨਸ਼ਨ ਰਵਾਇਤਾਂ ਰਾਜੇ ਜਿਹੜੀਆਂ ਇੱਕ ਸੌ ਅਠਵੰਜਾ ਦੇ ਵਿੱਚ ਦੱਸੀਆਂ ਹੋਈਆਂ।
ਫਿਰ ਉਹ ਲਾਭਦਾਇਕ ਪਦ ਤੇ ਨਹੀਂ ਹੋਣਾ ਚਾਹੀਦਾ, ਵੀ ਕਿਸੇ ਵੀ ਸਰਕਾਰੀ ਅਹੁਦੇ ਤੇ ਨਹੀਂ ਹੋਣਾ ਚਾਹੀਦਾ ਵੱਡੇ ਤੇ, ਜੇਕਰ ਹੈ ਤਾਂ ਉਹਨੂੰ ਉਹਦੇ ਤੋਂ ਤਿਆਗ ਪੱਤਰ ਦੇਣਾ ਪਊਗਾ ਰਾਜੇ। ਫਿਰ ਜਿਹੜਾ Governor ਆ, ਉਹ ਸੰਬੰਧਿਤ ਸਟੇਟ ਦਾ ਨਿਵਾਸੀ ਨਹੀਂ ਹੋਣਾ ਚਾਹੀਦਾ। ਮੰਨ ਲਓ ਜੋ ਆਪਣੇ Governor ਹੈਗੇ ਆ ਗੁਲਾਬ ਚੰਦ ਕਟਾਰੀਆ, ਉਹਨਾਂ ਦਾ ਜਿਹੜਾ ਮੂਲ ਸਥਾਨ ਆ, ਗੁਲਾਬ ਚੰਦ ਕਟਾਰੀਆ, ਉਹਨਾਂ ਦਾ ਜਿਹੜਾ ਮੂਲ ਸਥਾਨ ਆ ਰਾਜੇ, ਉਹ ਪੰਜਾਬ ਨਹੀਂ ਹੋਣਾ ਚਾਹੀਦਾ, ਉਹ ਹੋਰ ਸਟੇਟ ਦੇ ਨਾਲ ਸੰਬੰਧਿਤ ਹੋਣੇ ਚਾਹੀਦੇ ਆ, ਲੋਕਲ ਪੋਲਿਟਿਕਸ ਤੋਂ ਫ੍ਰੀ ਹੋਣੇ ਚਾਹੀਦੇ ਆ, ਕਿਉਂਕਿ ਜੇ ਉਹ ਸੰਬੰਧਿਤ ਸਟੇਟ ਦੇ ਹੋਣਗੇ ਤਾਂ ਕੋਈ ਵੀ ਕਾਰਜ ਕਰਨ ਦੇ ਵਿੱਚ ਜਿਵੇਂ ਉਹਦੇ ਲਿੰਕ ਹੋਣਗੇ ਅਲੱਗ-ਅਲੱਗ ਜਗ੍ਹਾ ਤੇ। ਤਾਂ ਇਸੇ ਕਰਕੇ ਇਹ ਪ੍ਰਾਵਧਾਨ ਬਣਾਇਆ ਗਿਆ ਵੀ ਉਹ ਸੰਬੰਧਿਤ ਸਟੇਟ ਦਾ ਨਿਵਾਸੀ ਨਹੀਂ ਹੋਣਾ ਚਾਹੀਦਾ, ਲੋਕਲ ਪੋਲਿਟਿਕਸ ਤੋਂ ਫ੍ਰੀ ਹੋਣਾ ਚਾਹੀਦਾ। ਫਿਰ ਇਹਦੇ ਵੇਤਨ ਰਾਜੇ, ਵੇਤਨ ਬਾਰੇ ਜਿਹੜਾ ਵਰਣਨ ਆ ਉਹ ਆਰਟੀਕਲ ਇੱਕ ਸੌ ਅਠਵੰਜਾ ਦੇ ਵਿੱਚ ਹੀ ਆ। ਵੇਤਨ ਜਿਹੜਾ ਉਹ ਨਿਰਧਾਰਤ ਨਹੀਂਗਾ, ਸੰਵਿਧਾਨ ਦੇ ਵਿੱਚ ਕੁਝ ਵੀ ਨਿਰਧਾਰਤ ਨਹੀਂ ਕੀਤਾ ਗਿਆ ਵੀ ਇਹਨਾਂ ਦਾ ਵੇਤਨ ਕਿੰਨਾ। ਇਹ ਪਾਰਲੀਮੈਂਟ ਫਿਕਸ ਕਰਦੀ ਹੈ, ਸੰਸਦ ਨਿਰਧਾਰਤ ਕਰਦੀ ਹੈ ਵੀ ਜਿਹੜਾ Governor ਆ ਉਹਦਾ ਵੇਤਨ ਕਿੰਨਾ ਹੋਊਗਾ। ਤਾਂ ਵਰਤਮਾਨ ਸਮੇਂ ਦੇ ਵਿੱਚ ਰਾਜੇ ਸਾਢੇ ਤਿੰਨ ਲੱਖ ਰੁਪਇਆ ਇਹਦਾ ਵੇਤਨ ਹੈਗਾ। ਤੇ ਦਿੰਦੀ ਕਿੱਥੋਂ ਆ ਜਿਹੜੀ ਸੰਸਦ ਹੈ, ਤਨਖਾਹ ਦਿੰਦੀ ਕਿੱਥੋਂ ਆ? ਰਾਜ ਦੇ ਸੰਚਿਤ ਨਿਧੀ ਫੰਡ ਦੇ ਵਿੱਚੋਂ। ਇੱਕ ਭਾਰਤ ਦੇ ਸੰਚਿਤ ਨਿਧੀ ਫੰਡ ਹੁੰਦਾ, ਇੱਕ ਰਾਜ ਦਾ, ਤਾਂ ਇਹਨੂੰ ਵੇਤਨ ਕਿੱਥੋਂ ਦਿੱਤਾ ਜਾਂਦਾ? ਰਾਜ ਦੇ ਸੰਚਿਤ ਨਿਧੀ ਫੰਡ ਦੇ ਵਿੱਚੋਂ ਦਿੱਤਾ ਜਾਂਦਾ। ਫਿਰ ਰਾਜੇ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਆਪਣੇ ਮੂਲ ਸੰਵਿਧਾਨ ਦੇ ਵਿੱਚ ਸਿਰਫ ਇੱਕ ਬੰਦਾ ਹੀ ਜਿਹੜਾ ਹੈਗਾ ਇੱਕ ਰਾਜ ਦਾ ਬਣ ਸਕਦਾ ਸੀਗਾ Governor, ਬਟ ਸੱਤਵੀਂ ਸੰਵਿਧਾਨਿਕ ਸੋਧ ਜੋ ਉੱਨੀ ਸੌ ਛਪੰਜਾ ਦੇ ਵਿੱਚ ਹੋਈ, ਉਹਦੇ ਤਹਿਤ ਇਹ ਪ੍ਰਾਵਧਾਨ ਕੀਤਾ ਗਿਆ ਕਿ ਇੱਕ ਵਿਅਕਤੀ ਇੱਕ ਤੋਂ ਵੱਧ ਸਟੇਟਸ ਦਾ ਜਿਹੜਾ Governor ਬਣ ਸਕਦਾ। ਤਾਂ ਫਿਰ ਜੇਕਰ ਇੱਕ ਵਿਅਕਤੀ ਹੈ ਜਿਹੜਾ ਉਹ ਦੋ ਰਾਜਾਂ ਦਾ Governor ਹੋਊਗਾ, ਤਾਂ ਫਿਰ ਉਹਦੀ ਵੇਤਨ ਦੀ ਜਿਹੜੇ ਵੰਡ ਦਾ ਅਧਿਕਾਰ ਆ ਤਾਂ ਉਹ ਕਿਹਨੂੰ ਦਿੱਤਾ ਜਾਊਗਾ? ਰਾਸ਼ਟਰਪਤੀ ਨੂੰ ਦਿੱਤਾ ਜਾਊਗਾ। ਨਾਰਮਲੀ ਜਿਹੜਾ ਹੁੰਦਾ ਉਹ ਸੰਸਦ ਨਿਰਧਾਰਤ ਕਰਦੀ ਆ, ਬਟ ਜਿਹੜਾ ਇੱਕ ਵਿਅਕਤੀ ਦੋ ਸਟੇਟਸ ਦਾ, ਤਾਂ ਉਹਦਾ ਨਿਰਧਾਰਨ ਕੌਣ ਕਰੂਗਾ? ਰਾਸ਼ਟਰਪਤੀ ਕਰੂਗਾ। ਇਹਨੂੰ ਧਿਆਨ ਇਹ ਆਊਗੀ ਜੇ ਕੁਐਸਚਨ ਬਣੂਗਾ ਤਾਂ, ਕਿਉਂਕਿ ਇਹ ਡਾਇਰੈਕਟ ਆ, ਇਹ ਇਨਡਾਇਰੈਕਟ ਪਿਆ, ਤਾਂ ਇਹਨੂੰ ਧਿਆਨ 'ਚ ਰੱਖਣਾ ਵੀ ਜੇਕਰ ਦੋ ਰਾਜਾਂ ਦਾ ਇੱਕ ਰਾਜਪਾਲ ਹੋਵੇ ਤਾਂ ਵੇਤਨ ਦਾ ਵੰਡ ਕੌਣ, ਕਿਹਦੇ ਕੋਲੇ ਅਧਿਕਾਰ? ਤਾਂ ਰਾਸ਼ਟਰਪਤੀ ਕੋਲੇ। ਫਿਰ ਰਾਜੇ ਆਰਟੀਕਲ ਇੱਕ ਸੌ ਉਣਾਹਠ, ਇਹਦੇ ਵਿੱਚ ਸਹੁੰ ਦੇ ਨਾਲ ਸੰਬੰਧਿਤ ਪ੍ਰਾਵਧਾਨ ਦੱਸੇ ਗਏ ਆ ਵੀ ਇਹਨੂੰ ਸਹੁੰ ਕੌਣ ਚੁਕਾਉਂਦਾ ਹੈਗਾ Governor ਨੂੰ। ਤਾਂ ਹਾਈ ਕੋਰਟ ਦੇ ਜਿਹੜੇ ਮੁੱਖ ਜੱਜ ਆ ਉਹ ਸਹੁੰ ਚੁਕਾਉਂਦੇ ਰਾਜੇ, ਜੇਕਰ ਉਹ ਨਾ ਹੋਣ ਤਾਂ ਜਿਹੜੇ ਅਦਰ ਸੀਨੀਅਰ ਜੱਜ ਹੁੰਦਾ ਉਹਦੇ ਦੁਆਰਾ ਸਹੁੰ ਚੁਕਾਈ ਜਾਂਦੀ ਆ। ਤਾਂ Governor ਨੂੰ ਸਹੁੰ ਕੌਣ ਚੁਕਾਊਗਾ? ਸਟੇਟ ਲੈਵਲ ਤੇ, ਸਟੇਟ ਲੈਵਲ ਤੇ ਕਿਹੜੀ ਅਦਾਲਤ ਹੁੰਦੀ ਆ? ਹਾਈ ਕੋਰਟ। ਤੇ ਹਾਈ ਕੋਰਟ ਦੇ ਜਿਹੜੇ ਮੁੱਖ ਜੱਜ ਆ ਉਹ ਇਹਨਾਂ ਨੂੰ ਸਹੁੰ ਚੁਕਾਉਣਗੇ। ਫਿਰ ਰਾਜੇ ਇੱਥੇ ਵੀ ਤੁਸੀਂ ਧਿਆਨ 'ਚ ਰੱਖਣਾ, ਜਿਵੇਂ ਜਿਹੜਾ ਇੱਕ ਵਿਅਕਤੀ ਜਿਹੜਾ ਦੋ ਸਟੇਟਸ ਦੇ ਤੋਂ ਰਾਜਪਾਲ ਚੁਣਿਆ ਜਾਊਗਾ, ਤਾਂ ਉਹ ਸਹੁੰ ਇੱਕ ਸਟੇਟ ਦੁਆਰਾ ਚੁੱਕੀ, ਇੱਕ ਸਟੇਟ ਦੀ ਜਿਹੜੀ ਹਾਈ ਕੋਰਟ ਹੋਊਗੀ ਉਹਦੇ ਦੁਆਰਾ ਚੁੱਕੂ ਜਾਂ ਦੋਵਾਂ, ਤਾਂ ਉਹ ਦੋਵਾਂ ਸਟੇਟਸ ਦੀ ਹਾਈ ਕੋਰਟ ਕੋਲੇ ਹੀ ਸਹੁੰ ਚੁੱਕੂਗਾ। ਜਿਹੜੇ ਦੋਵਾਂ ਸਟੇਟਸ ਦੇ ਨਾਲ ਸੰਬੰਧਿਤ ਉਹ Governor ਹੋਊਗਾ ਨਾ, ਦੋਵਾਂ ਸਟੇਟਸ ਦੇ ਜਿਹੜੇ ਹਾਈ ਕੋਰਟ ਹੋਣਗੇ ਨਾ, ਉਹਨਾਂ ਕੋਲੇ ਸਹੁੰ ਚੁੱਕੂਗਾ ਉਹ, ਠੀਕ ਹੈ ਨਾ?
ਇਹਨਾਂ ਨੂੰ ਧਿਆਨ 'ਚ ਰੱਖਣਾ। ਫਿਰ ਆਰਟੀਕਲ ਇੱਕ ਸੌ ਸੱਠ ਰਾਜੇ, ਜਿਹਦੇ ਵਿੱਚ ਦੱਸਿਆ ਹੋਇਆ ਵੀ ਜੇਕਰ ਅਚਾਨਕ ਕਿਸੇ ਕਾਰਨ ਕਰਕੇ ਅਹੁਦਾ ਖਾਲੀ ਹੋ ਜੇ, ਵੀ ਕਈ ਵਾਰੀ ਕੋਈ ਇਹੋ ਜਿਹੀ ਵਿਵਸਥਾ ਹੋ ਜੇ ਕਿ ਐਮਰਜੈਂਸੀ ਦੇ ਵਿੱਚ ਕੋਈ ਅਹੁਦਾ ਖਾਲੀ ਹੋ ਜੇ, ਤਾਂ ਉਹਦੇ ਨਾਲ ਸੰਬੰਧਿਤ ਜਿਹੜੇ ਪ੍ਰਾਵਧਾਨ ਆ ਉਹ ਕਿੱਥੇ ਆ? ਆਰਟੀਕਲ ਇੱਕ ਸੌ ਸੱਠ ਦੇ ਵਿੱਚ ਦੱਸੇ ਹੋਏ ਆ। ਤਾਂ ਇਹ ਪਾਵਰ ਆ ਜੇ ਪ੍ਰੈਜ਼ੀਡੈਂਟ ਦੇ ਕੋਲ ਹੁੰਦੀ ਆ ਕਿ ਜੇਕਰ ਉਹ ਅਚਾਨਕ ਅਹੁਦਾ ਖਾਲੀ ਹੋ ਜਾਂਦਾ, ਵੀ ਜੇਕਰ ਵੀ ਜਿਵੇਂ ਮੰਨ ਲਓ Governor ਦੀ ਮੌਤ ਹੋ ਜੇ ਜਾਂ Governor ਤਿਆਗ ਪੱਤਰ ਦੇ ਦੇ, ਹਨਾ, ਕਿਸੇ ਕਾਰਨ ਕਰਕੇ ਐਮਰਜੈਂਸੀ ਦੇ ਵਿੱਚ ਅਚਾਨਕ ਹੀ ਅਹੁਦਾ ਖਾਲੀ ਹੋ ਜੇ, ਪ੍ਰੈਜ਼ੀਡੈਂਟ ਕੋਲ ਇਹ ਪਾਵਰ ਹੁੰਦੀ ਆ ਕਿ ਉਹ ਕਾਰਜਵਾਹਕ Governor ਆ ਜਿਹੜਾ ਉਹਨੂੰ ਨਿਯੁਕਤ ਕਰ ਸਕਦਾ। ਆਰਟੀਕਲ ਇੱਕ ਸੌ ਇਕਸਠ ਰਾਜੇ, ਇਹਦੇ ਵਿੱਚ Governor ਦੇ ਪਾਰਡਨ ਪਾਵਰਸ ਦੱਸੇ ਗਏ ਆ, ਜਿਹੜੇ ਮਾਫੀ ਨਾਲ ਸੰਬੰਧਿਤ ਹੁੰਦੇ ਆ, ਜਿਵੇਂ ਰਾਸ਼ਟਰਪਤੀ ਦੇ ਵੀ ਆ ਤੇ ਇਹਦੇ ਵੀ, ਬਾਕੀ ਸਾਰੇ ਸੇਮ ਆ ਰਾਜੇ, ਬਸ ਥੋੜਾ ਜਿਹਾ ਫਰਕ ਆ। ਇੱਥੇ ਧਿਆਨ 'ਚ ਰੱਖਣਾ, ਇਹੀ ਜਿਹੜੇ ਇਹਦੇ ਪਾਰਡਨ ਪਾਵਰਸ ਆ ਨਾ, ਇਹੀ ਇਹਦੀਆਂ ਨਿਆਇਕ ਸ਼ਕਤੀਆਂ ਰਾਜੇ। ਇਹਨਾਂ ਨੂੰ ਆਪਾਂ ਅੱਗੇ ਨਹੀਂ ਕਰਨਾ, ਇੱਥੇ ਹੀ ਕਰ ਲਾਂਗੇ। ਇਹੀ ਇਹਦੀਆਂ ਨਿਆਇਕ ਸ਼ਕਤੀਆਂ। ਜੇਕਰ ਨਿਆਇਕ ਸ਼ਕਤੀਆਂ ਪੁੱਛ ਲੈਣ ਤਾਂ ਪਾਵਰ ਜਿਹੜੇ ਇਹਦੇ ਪਾਰਡਨ ਪਾਵਰਸ ਆ ਉਹੀ ਪੁਆਇੰਟ ਆਉਣਗੇ। ਤੇ ਜਿਹੜੇ ਰਾਸ਼ਟਰਪਤੀ ਨਾਲ ਸੰਬੰਧਿਤ ਆ ਇਹ ਉਹੀ ਹੈ ਰਾਜੇ, ਆਪਾਂ ਉੱਥੇ ਐਕਸਪਲੇਨ ਕਰ ਚੁੱਕੇ ਆ ਵੀ ਮਾਫੀ, ਪਾਰਡਨ ਯਾਨੀ ਕਿ ਪੂਰੀ ਤਰ੍ਹਾਂ ਸਜ਼ਾ ਨੂੰ ਮਾਫ ਕਰ ਦੇਣਾ। ਫਿਰ ਰਿਪਰੀਵ ਇਹਦੇ ਵਿੱਚ ਹੁੰਦਾ ਪ੍ਰਲੰਬਨ, ਸਜ਼ਾ ਨੂੰ ਜਿਹੜਾ ਕੁਝ ਸਮੇਂ ਦੇ ਵਾਸਤੇ ਰੋਕ ਦੇਣਾ। ਫਿਰ ਸਜ਼ਾ ਨੂੰ ਘੱਟ ਕਰਨਾ, ਵਿਰਾਮ ਯਾਨੀ ਕਿ ਕੁਝ ਸਮੇਂ ਵਾਸਤੇ ਰੋਕ ਲਾ ਦੇਣੀ। ਫਿਰ ਪਰਿਹਾਰ ਜਾਂ ਰਿਮਿਸ਼ਨ, ਇਹਦੇ ਵਿੱਚ ਹੁੰਦਾ ਵੀ ਮਿਆਦ ਘਟਾ ਦੇਣਾ, ਜਿਵੇਂ ਜੇ ਦਸ ਸਾਲ ਦੀ ਸਜ਼ਾ ਹੋਈ ਹੈ ਤਾਂ ਉਹਦੀ ਉਹਨੂੰ ਘਟਾ ਕੇ ਛੇ ਸਾਲ ਦੀ ਸਜ਼ਾ ਕਰ ਦੇਣੀ। ਫਿਰ ਕਮਿਊਟੇਸ਼ਨ ਹੁੰਦਾ ਰਾਜੇ, ਜਿਵੇਂ ਲਘੂਕਰਨ, ਜਿਹਦੇ ਵਿੱਚ ਇੱਕ ਸਜ਼ਾ ਨੂੰ ਦੂਜੀ ਕਿਸਮ ਦੀ ਸਜ਼ਾ ਦੇ ਵਿੱਚ ਬਦਲ ਦੇਣਾ। ਇਹਨਾਂ ਨੂੰ ਮੈਂ ਇੱਥੇ ਐਕਸਪਲੇਨ ਤਾਂ ਨਹੀਂ ਕੀਤਾ ਰਾਜੇ, ਪ੍ਰੈਜ਼ੀਡੈਂਟ ਵਾਲੇ ਟੌਪਿਕ ਦੇ ਵਿੱਚ ਇਹਨਾਂ ਨੂੰ ਆਪਾਂ ਪੂਰਾ ਐਗਜ਼ਾਮਪਲਾਂ ਦੇ ਨਾਲ ਐਕਸਪਲੇਨ ਕਰਕੇ ਆਏ ਹਾਂ। ਤਾਂ ਜਿਹੜਾ ਇਹਨਾਂ ਦੇ ਵਿੱਚ ਫਰਕ ਆ ਰਾਜੇ ਉਹ ਇਹ ਆ ਕਿ ਡੈਥ ਸੈਂਟੈਂਸ ਤੇ ਕੋਰਟ ਮਾਰਸ਼ਲ, ਯਾਨੀ ਕਿ ਜਿਹੜਾ ਮੌਤ ਦੀ ਸਜ਼ਾ ਹੁੰਦੀ ਹੈ ਰਾਜੇ, ਤੇ ਇੱਕ ਜਿਹੜਾ ਹੁੰਦਾ ਆਰਮੀ ਦੇ ਨਾਲ ਸੰਬੰਧਿਤ ਕੋਈ ਵੀ ਜਿਹੜੀ ਸਜ਼ਾ ਹੁੰਦੀ ਆ, ਤਾਂ ਉਹਨਾਂ ਦੇ ਵਿੱਚ ਇਹ ਮਾਫੀ ਨਹੀਂ ਦੇ ਸਕਦਾਗਾ। ਫਿਰ ਦੂਜੀ ਗੱਲ, ਜਿਹੜੀਆਂ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਮਾਫੀਆਂ ਦੇ ਸਕਦਾ, ਇਹ ਸਟੇਟ ਲੈਵਲ ਤੇ ਦੇ ਸਕਦਾ, ਕੇਂਦਰ ਲੈਵਲ ਤੇ ਨਹੀਂ ਦੇ ਸਕਦਾ। ਇਹਨੂੰ ਵੀ ਧਿਆਨ 'ਚ ਰੱਖਣਾ, ਠੀਕ ਹੈ ਨਾ। ਇਹ ਸਾਰੀਆਂ ਜਿਹੜੀਆਂ ਮਾਫੀਆਂ ਦੇ ਸਕਦਾ ਇਹ ਸਟੇਟ ਲੈਵਲ ਤੇ ਦੇ ਸਕਦਾ। ਜਿਹੜੀ ਸਟੇਟ ਲੈਵਲ ਦੁਆਰਾ ਸਜ਼ਾ ਦਿੱਤੀ ਹੋਊਗੀ ਨਾ, ਤਾਂ ਉਹਨਾਂ ਦੇ ਵਿੱਚ ਇਹ ਮਾਫੀਆਂ ਦੇ ਸਕਦਾ, ਜਿਹੜੀਆਂ ਸੈਂਟਰ ਲੈਵਲ ਤੇ ਦਿੱਤੀ ਵੀ ਹੋਊਗੀ ਉਹਦੇ ਵਿੱਚ ਨਹੀਂ ਦੇ ਸਕਦਾ। ਤੇ ਇਹ ਧਿਆਨ 'ਚ ਰੱਖਣਾ, ਜਿਹੜਾ ਰਾਸ਼ਟਰਪਤੀ ਨਾਲੋਂ ਅਲੱਗ ਆ, ਡੈਥ ਸੈਂਟੈਂਸ ਦੇ ਵਿੱਚ ਮਾਫੀ ਨਹੀਂ ਦੇ ਸਕਦਾ, ਯਾਨੀ ਕਿ ਮੌਤ ਦੀ ਸਜ਼ਾ ਦੇ ਵਿੱਚ ਮਾਫੀ ਨਹੀਂ ਦੇ ਸਕਦਾ, ਜਾਂ ਕੋਰਟ ਕੋਰਟ ਮਾਰਸ਼ਲ ਯਾਨੀ ਕਿ ਆਰਮੀ ਦੀ ਜਿਹੜੀ ਸੈਨਾ ਦੇ ਨਾਲ ਸੰਬੰਧਿਤ ਕੋਈ ਹੁੰਦਾਗਾ ਕੇਸ ਹੁੰਦਾ, ਤਾਂ ਉਹਦੇ ਵਿੱਚ ਇਹ ਕੋਈ ਵੀ ਮਾਫੀ ਨਹੀਂ ਕਰ ਸਕਦਾ। ਫਿਰ ਇਹਦੇ ਪਾਵਰਸ ਆ ਬਈ, ਸਭ ਤੋਂ ਪਹਿਲਾਂ Executive Powers ਆਉਂਦੇ ਹੈਗੇ ਆ, ਵੀ ਇਹ ਜਿਹੜੇ ਵੀ ਰਾਜ ਦੇ ਐਗਜ਼ੀਕਿਊਟਿਵ ਪਾਵਰ ਹੁੰਦੇ ਆ ਉਹ Governor ਕੋਲੇ ਹੁੰਦੇ ਆ, ਜਿਹੜੇ ਸੈਂਟਰ ਲੈਵਲ ਦੇ ਹੁੰਦੇ ਆ ਉਹ ਪ੍ਰੈਜ਼ੀਡੈਂਟ ਕੋਲੇ ਹੁੰਦੇ ਆ ਰਾਜੇ। ਤਾਂ ਮੁੱਖ ਮੰਤਰੀ ਤੇ ਮੰਤਰੀ ਪਰਿਸ਼ਦ ਦੀ ਨਿਯੁਕਤੀ ਕਰਦਾ ਰਾਜੇ ਇਹਦੇ ਤਹਿਤ ਇਹ। ਇਹਦੇ ਵਿੱਚ ਸਭ ਤੋਂ ਵੱਧ ਮਹੱਤਵਪੂਰਨ ਜਿਹੜੀਆਂ ਨਿਯੁਕਤੀਆਂ ਨਾ ਉਹ ਕੀਤੀਆਂ ਜਾਂਦੀਆਂ, ਜਿਹੜੀਆਂ ਇਹਦੀਆਂ ਕਾਰਜਕਾਰੀ ਸ਼ਕਤੀਆਂ ਹੁੰਦੀਆਂ, ਐਗਜ਼ੀਕਿਊਟਿਵ ਮਤਲਬ ਕਾਰਜਕਾਰੀ। ਫਿਰ ਰਾਜੇ ਇਹ ਰਾਜ ਦੀ ਯੂਨੀਵਰਸਿਟੀ ਦਾ ਚਾਂਸਲਰ ਹੁੰਦਾ। ਜਿਹੜੀਆਂ ਸਟੇਟ ਲੈਵਲ ਤੇ ਯੂਨੀਵਰਸਿਟੀਆਂ ਹੁੰਦੀਆਂ ਨਾ, ਤਾਂ ਉਹਨਾਂ ਦਾ ਚਾਂਸਲਰ ਕੌਣ ਹੁੰਦਾ? ਤਾਂ Governor ਹੁੰਦਾ। ਇਹ ਧਿਆਨ 'ਚ ਰੱਖਣਾ, ਇਹ ਕੁਐਸਚਨ ਬਹੁਤ ਵਾਰੀ ਪੇਪਰ ਦੇ ਵਿੱਚ ਆਇਆ ਹੋਇਆ ਅਲੱਗ-ਅਲੱਗ ਸਟਰੀਮਸ ਦੇ ਨਾਲ ਰਿਲੇਟਡ, ਕਿ ਰਾਜ ਦੀਆਂ ਯੂਨੀਵਰਸਿਟੀਆਂ ਜਿਹੜੀਆਂ ਉਹਨਾਂ ਦਾ ਚਾਂਸਲਰ ਕੌਣ ਹੁੰਦਾ? ਤਾਂ Governor ਹੁੰਦਾ। ਇਹਨੂੰ ਧਿਆਨ 'ਚ ਰੱਖਣਾ। ਫਿਰ ਜਿਹੜੀਆਂ ਰਾਜ ਯੂਨੀਵਰਸਿਟੀਆਂ ਦਾ ਵਾਈਸ ਚਾਂਸਲਰ ਹੁੰਦਾ, ਉਪ ਕੁਲਪਤੀ ਹੁੰਦਾ ਰਾਜੇ, ਚਾਂਸਲਰ ਉਪ ਕੁਲਪਤੀ।
ਚਾਂਸਲਰ ਮਤਲਬ ਕੁਲਪਤੀ ਰਾਜੇ, ਪੰਜਾਬੀ 'ਚ ਵੀ ਲਿਖਿਆ ਆ ਸਕਦਾ ਕੁਝ ਵੀ, ਤੁਸੀਂ ਆਪਦਾ ਧਿਆਨ ਰੱਖਿਓ, ਓਕੇ। ਤਾਂ ਉਹਦੀ ਨਿਯੁਕਤੀ ਕਰਦਾ ਰਾਜੇ। ਰਾਜ ਇਲੈਕਸ਼ਨ ਕਮਿਸ਼ਨ ਨੂੰ ਅਪਾਇੰਟ ਕਰਦਾ, ਯਾਨੀ ਕਿ ਰਾਜ ਚੋਣ ਆਯੋਗ ਆ ਜਿਹੜੇ, ਉਹਦੇ ਨਾਲ ਸੰਬੰਧਿਤ ਜਿੰਨੇ ਵੀ ਮੈਂਬਰ ਹੁੰਦੇ ਆ, ਉਹਨਾਂ ਦੀ ਜਿਹੜੀ ਅਪਾਇੰਟ ਆ, ਉਹਨਾਂ ਨੂੰ ਨਿਯੁਕਤ ਆ ਜਿਹੜਾ ਇਹ ਕੌਣ ਕਰਦਾ? ਤਾਂ Governor ਕਰਦਾ ਸੰਬੰਧਿਤ ਸਟੇਟ ਦਾ। ਸਟੇਟ ਪਬਲਿਕ ਸਰਵਿਸ ਕਮਿਸ਼ਨ, ਰਾਜ ਲੋਕ ਸੇਵਾ ਆਯੋਗ ਦੇ ਜਿਹੜੇ ਮੈਂਬਰ ਹੁੰਦੇ ਆ ਰਾਜੇ, ਜਿਵੇਂ ਆਈਏਐਸ, ਆਈਪੀਐਸ, ਜਿਹੜੇ ਸਟੇਟ ਲੈਵਲ ਤੇ ਜਿਵੇਂ ਇਸ ਤਰ੍ਹਾਂ ਦੇ ਜਿਹੜੇ ਲੋਕ ਭਲਾਈ ਨਾਲ ਸੰਬੰਧਿਤ ਜਿਹੜੇ ਮੈਂਬਰ ਹੁੰਦੇ ਆ, ਤਾਂ ਉਹਨਾਂ ਦੀ ਨਿਯੁਕਤੀ ਕੌਣ ਕਰਦਾ ਹੈਗਾ? Governor ਕਰਦਾ। ਫਿਰ ਰਾਜੇ, ਬਟ ਇਹਨਾਂ ਨੂੰ ਹਟਾ ਰਾਸ਼ਟਰਪਤੀ ਸਕਦਾ, ਇਹ ਵੀ ਧਿਆਨ 'ਚ ਰੱਖਣਾ। ਜਿਹੜੇ ਰਾਜ ਲੋਕ ਸੇਵਾ ਆਯੋਗ ਇਸ ਤਰ੍ਹਾਂ ਸਟੇਟਮੈਂਟ ਲਿਖੀ ਆਊਗੀ ਦੇ ਮੈਂਬਰਾਂ ਨੂੰ ਹਟਾ ਕੌਣ ਸਕਦਾ? ਤਾਂ ਹਟਾ ਰਾਜੇ ਰਾਸ਼ਟਰਪਤੀ ਸਕਦਾ ਤੇ ਨਿਯੁਕਤ ਕੌਣ ਕਰਦਾ? Governor ਕਰਦਾ, ਠੀਕ ਹੈ ਨਾ? ਇਹ ਧਿਆਨ 'ਚ ਰੱਖਣਾ, ਇਹਨੂੰ ਮੈਂ ਹਾਈਲਾਈਟ ਕੀਤਾ ਹੋਇਆ, ਇਹਨੂੰ ਨੋਟ ਕਰ ਲਿਓ। ਫਿਰ ਰਾਜ ਦੇ ਜਿੰਨੇ ਵੀ ਰਾਜੇ, ਰਾਜ ਸਰਕਾਰ ਦੇ ਜਿੰਨੇ ਵੀ ਕਾਰਜ ਹੁੰਦੇ ਆ, ਸਾਰੇ ਰਾਜਪਾਲ ਦੇ ਨਾਂ ਤੇ ਕੀਤੇ ਜਾਂਦੇ ਆ। ਜਿਵੇਂ ਜਿਹੜੇ ਸੈਂਟਰ ਲੈਵਲ ਦੇ ਕਾਰਜ ਹੁੰਦੇ ਆ ਜਿਹੜੇ, ਉਹ ਰਾਸ਼ਟਰਪਤੀ ਦੇ ਨਾਂ ਤੇ ਕੀਤੇ ਜਾਂਦੇ ਆ। ਜਿਵੇਂ ਮੰਨ ਲਓ ਨਾ ਮਾਤਰ ਕਾਰਜਪਾਲਿਕਾ ਹੁੰਦੀ ਹੈ ਨਾ, ਰਬੜ ਸਟੈਂਪ ਦੇ ਸਮਾਨ ਸਮਝਿਆ ਜਾਂਦਾ ਵੀ ਜਿੰਨੇ ਵੀ ਉਹਦੇ ਪਾਵਰਸ ਹੁੰਦੇ ਆ, ਉਹਨਾਂ ਦੀ ਵਰਤੋਂ ਸਾਰੀ ਪ੍ਰਧਾਨ ਮੰਤਰੀ ਕਰਦਾ, ਤਾਂ ਉਸੇ ਤਰ੍ਹਾਂ ਸਟੇਟ ਲੈਵਲ ਤੇ ਜਿਹੜਾ ਹੈਗਾ ਮੁੱਖ ਮੰਤਰੀ ਦੁਆਰਾ ਕੀਤੀ ਜਾਂਦੀ ਹੈ ਇਹਨਾਂ ਦੇ ਜਿਹੜੇ ਵੀ ਪਾਵਰਸ ਹੁੰਦੇ ਆ ਉਹਨਾਂ ਦੀ ਵਰਤੋਂ। ਐਡਵੋਕੇਟ ਜਨਰਲ ਆਫ ਸਟੇਟ ਦੀ ਨਿਯੁਕਤੀ ਕੀਤੀ ਜਾਂਦੀ ਹੈ ਰਾਜੇ। ਜਿਵੇਂ ਸੈਂਟਰ ਲੈਵਲ ਤੇ ਅਟਾਰਨੀ ਜਨਰਲ ਹੁੰਦਾ, ਮਹਾਨਿਆਇਵਾਦੀ ਹੁੰਦਾ ਉੱਥੇ, ਤਾਂ ਉਵੇਂ ਜਿਹੜਾ ਸਟੇਟ ਲੈਵਲ ਤੇ ਜਿਹੜਾ ਵਕੀਲ ਹੁੰਦਾ, ਉਹਦੀ ਨਿਯੁਕਤੀ ਕਿਹਦੇ ਦੁਆਰਾ ਕੀਤੀ ਜਾਂਦੀ ਹੈ? ਜੋ ਸਟੇਟ ਸਟੇਟ ਗਵਰਨਮੈਂਟ ਦੇ ਕੇਸ ਲੜਦਾਗਾ, ਤਾਂ ਉਹਦੀ ਨਿਯੁਕਤੀ Governor ਦੁਆਰਾ ਕੀਤੀ ਜਾਂਦੀ ਹੈ। ਫਿਰ Legislative Powers ਰਾਜੇ, ਇਹਦੇ ਵਿੱਚ ਆਰਟੀਕਲ ਇੱਕ ਸੌ ਚੁਹੱਤਰ ਦੇ ਤਹਿਤ ਰਾਜ ਵਿਧਾਨ ਮੰਡਲ ਦਾ ਜਿਹੜਾ ਸੈਸ਼ਨ ਬੁਲਾ ਸਕਦਾ ਰਾਜੇ ਇਹ। ਜਿਵੇਂ ਵਿਧਾਨ ਮੰਡਲ, ਜਿਵੇਂ ਆਪਣੀ ਸੰਸਦ ਹੁੰਦੀ ਆ, ਉਵੇਂ ਸਟੇਟ ਲੈਵਲ ਤੇ ਵਿਧਾਨ ਮੰਡਲ ਹੁੰਦੀ ਹੈ ਰਾਜੇ, ਜਿਹਦੇ ਦੋ ਸਦਨ ਹੁੰਦੇ ਆ, ਵਿਧਾਨ ਸਭਾ ਤੇ ਵਿਧਾਨ ਪਰਿਸ਼ਦ, ਤੇ ਤੀਜਾ ਅੰਗ ਇਹਦਾ ਕੀ ਹੁੰਦਾ? Governor ਹੁੰਦਾ। ਇਹਦੇ ਇਹ ਤਿੰਨ ਅੰਗ ਹੁੰਦੇ ਰਾਜੇ, ਸਦਨ ਦੋ, ਤੀਜਾ ਅੰਗ ਕਿਹੜਾ ਹੁੰਦਾ? ਜੇ ਅੰਗ ਪੁੱਛ ਲੈਣ ਤਾਂ ਤਿੰਨ ਹੁੰਦੇ ਆ। ਤਾਂ ਉਹਨਾਂ ਦਾ ਜਿਹੜਾ ਇਹ ਸੈਸ਼ਨ ਆ ਜਿਹੜਾ, ਉਹਨੂੰ ਬੁਲਾ ਸਕਦਾ ਆਰਟੀਕਲ ਇੱਕ ਸੌ ਚੁਹੱਤਰ ਦੇ ਤਹਿਤ। ਫਿਰ ਇਹਨਾਂ ਦੀ ਸਾਂਝੀ ਬੈਠਕ ਬੁਲਾ ਸਕਦਾ ਰਾਜੇ, ਜੇਕਰ ਇਹਨੂੰ ਲੱਗੇ ਕਿ ਵੀ ਕੋਈ ਵੀ ਕਾਰਜ ਜਿਹੜਾ ਉਹ ਸਹੀ ਤਰੀਕੇ ਨਾਲ ਨਹੀਂ ਹੋ ਰਿਹਾ, ਤਾਂ ਵਿਧਾਨ ਪਰਿਸ਼ਦ ਤੇ ਵਿਧਾਨ ਸਭਾ ਦੀ ਸਾਂਝੀ ਬੈਠਕ ਦੇ ਵਿੱਚ ਭਾਸ਼ਣ ਦੇ ਸਕਦਾ, ਜਿਹੜੀ ਬੁਲਾਈ ਵੀ ਹੁੰਦੀ ਹੈ ਰਾਜੇ। ਫਿਰ ਉਹਨਾਂ ਨੂੰ ਚੋਣਾਂ ਦੇ ਜਿਹੜਾ ਚੋਣਾਂ ਤੋਂ ਮਗਰੋਂ ਪਹਿਲਾ ਸਮਾਗਮ ਹੁੰਦਾ ਰਾਜੇ, ਜਦੋਂ ਵੋਟਾਂ ਪੈਂਦੀਆਂ ਉਦੋਂ ਪਹਿਲਾਂ ਜਿਹੜਾ ਪਹਿਲਾ ਸੈਸ਼ਨ ਹੁੰਦਾ, ਜਿਵੇਂ ਆਪਣੇ ਤਿੰਨ ਸੈਸ਼ਨ ਹੁੰਦੇ ਆ ਨਾ, ਵੀ ਇੱਕ ਫਰਵਰੀ 'ਚ ਹੁੰਦਾ ਹੈਗਾ, ਫਿਰ ਉਹ ਜਿਵੇਂ ਮੈਂ ਤੁਹਾਨੂੰ ਸਾਰੇ ਸਮਝਾਏ ਤਿੰਨ ਤਰ੍ਹਾਂ ਦੇ ਸਤਰ ਹੁੰਦੇ ਆ ਪੂਰਾ ਡਿਟੇਲ ਦੇ ਵਿੱਚ, ਤਾਂ ਉਹਨਾਂ ਦੇ ਵਿੱਚੋਂ ਜਿਹੜਾ ਪਹਿਲਾ ਸਮਾਗਮ ਹੋਊਗਾ ਉਹਦੀ ਹਰੇਕ ਸਾਲ ਉਹਦੀ ਉਹਦੇ ਵਿੱਚ ਵੀ ਭਾਸ਼ਣ ਦੇ ਸਕਦਾ ਰਾਜੇ, ਤੇ ਹਰੇਕ ਸਾਲ ਦੇ ਵਿੱਚ ਜਿਹੜਾ ਪਹਿਲਾ ਸਮਾਗਮ ਹੁੰਦਾ ਉਹਦੇ ਵਿੱਚ ਵੀ ਭਾਸ਼ਣ ਦੇ ਸਕਦਾ। ਫਿਰ ਰਾਜੇ ਆਰਟੀਕਲ ਇੱਕ ਸੌ ਤੇਈ, ਦੋ ਸੌ ਤੇਰਾਂ, ਜਿਵੇਂ ਇੱਕ ਸੌ ਤੇਈ ਦੇ ਤਹਿਤ ਰਾਸ਼ਟਰਪਤੀ ਕੋਲੇ ਅਧਿਕਾਰ ਕਿ ਉਹ ਅਧਿਆਦੇਸ਼ ਜਾਰੀ ਕਰ ਸਕਦਾ, ਤੇ ਦੋ ਸੌ ਤੇਰਾਂ ਦੇ ਤਹਿਤ ਜਿਹੜਾ ਇਹਦੇ ਕੋਲੇ ਅਧਿਕਾਰ ਹੁੰਦਾ Governor ਦੇ ਕੋਲ ਕਿ ਉਹ ਅਧਿਆਦੇਸ਼ ਜਾਰੀ ਕਰ ਸਕਦਾ। ਜੇਕਰ ਇਹਨੂੰ ਐਂ ਲੱਗੇ ਵੀ ਜਿਹੜੀ ਵਿਧਾਨ ਮੰਡਲ ਉਹ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਹੀ, ਤਾਂ ਅਧਿਆਦੇਸ਼ ਜਾਰੀ ਕਰ ਸਕਦਾ ਰਾਜੇ। ਬਟ ਇਹਨੇ ਛੇ ਹਫ਼ਤੇ ਦਾ ਸਮਾਂ ਹੁੰਦਾ, ਜਿਹੜੀ ਇਹ ਬਿੱਲ ਦੀ ਮਿਆਦ ਹੁੰਦੀ ਹੈ ਛੇ ਹਫ਼ਤੇ ਦੀ ਹੁੰਦੀ ਹੈ। ਜਿਵੇਂ ਜਿਹੜਾ ਪ੍ਰੈਜ਼ੀਡੈਂਟ ਵਾਲੇ ਨਾਲ ਸੰਬੰਧਿਤ ਬਿੱਲ ਹੁੰਦਾ ਜਿਹੜਾ ਉਹ ਅਧਿਆਦੇਸ਼ ਜਾਰੀ ਕਰਦਾ ਇੱਕ ਸੌ ਤੇਈ ਵਾਲਾ, ਉਹ ਛੇ ਮਹੀਨੇ ਦੀ ਮਿਆਦ ਹੁੰਦੀ ਆ, ਤੇ ਇਹ ਛੇ ਹਫ਼ਤੇ ਦੀ ਮਿਆਦ ਹੁੰਦੀ ਆ।
ਫਿਰ ਇਹਦੇ ਫਾਈਨੈਂਸ਼ੀਅਲ ਪਾਵਰਸ ਰਾਜੇ ਵੀ ਆਰਟੀਕਲ ਦੋ ਸੌ ਦੋ ਦੇ ਤਹਿਤ ਜਿਹੜੇ ਵੀ ਸਟੇਟ ਬਜਟ ਹੁੰਦੇ ਹੈਗੇ ਆ, ਉਹ Governor ਦੇ ਨਾਮ ਤੇ ਪੇਸ਼ ਕੀਤਾ ਜਾਂਦਾ। ਜਿਵੇਂ ਬਜਟ ਪੇਸ਼ ਕੀਤਾ ਜਾਂਦਾ ਨਾ, ਕਿ ਜਿਹੜਾ ਕੇਂਦਰ ਲੈਵਲ ਤੇ ਕੀਤਾ ਜਾਂਦਾ ਉਹ ਰਾਸ਼ਟਰਪਤੀ ਦੇ ਨਾਮ ਤੇ ਕੀਤਾ ਜਾਂਦਾ, ਤੇ ਜਿਹੜਾ ਸਟੇਟ ਲੈਵਲ ਤੇ ਕੀਤਾ ਜਾਂਦਾ ਉਹ Governor ਦੇ ਨਾਮ ਤੇ ਕੀਤਾ ਜਾਂਦਾ। ਆਰਟੀਕਲ ਦੋ ਸੌ ਤਿੰਨ ਦੇ ਤਹਿਤ ਰਾਜੇ ਜਿਹੜਾ ਧਨ ਬਿੱਲ ਹੁੰਦਾ, ਮਨੀ ਬਿੱਲ ਹੁੰਦਾ, ਉਹ ਰਾਸ਼ਟਰਪਤੀ ਦੀ ਰਾਜਪਾਲ ਦੀ ਆਗਿਆ ਤੋਂ ਬਿਨਾਂ ਵਿਧਾਨ ਸਭਾ ਦੇ ਵਿੱਚ ਪੇਸ਼ ਨਹੀਂ ਕੀਤਾ ਜਾ ਸਕਦਾ। ਜਿਵੇਂ ਆਪਾਂ ਉਹਦੇ 'ਚ ਪੜ੍ਹਿਆ ਸੀਗਾ ਨਾ ਪ੍ਰੈਜ਼ੀਡੈਂਟ ਵਾਲੇ ਦੇ ਵਿੱਚ ਵੀ ਰਾਸ਼ਟਰਪਤੀ ਦੀ ਜਿਹੜੀ ਪੂਰਵ ਅਨੁਮਤੀ ਲੈਣੀ ਪੈਂਦੀ ਹੈ ਧਨ ਬਿੱਲ ਤੇ, ਵੀ ਉਹਨਾਂ ਦੀ ਪੂਰਵ ਅਨੁਮਤੀ ਤੋਂ ਬਾਅਦ ਜਿਹੜਾ ਉਹ ਪੇਸ਼ ਕੀਤਾ ਜਾਂਦਾ। ਤਾਂ ਉਸੇ ਤਰ੍ਹਾਂ ਆਰਟੀਕਲ ਦੋ ਸੌ ਤਿੰਨ ਦੇ ਤਹਿਤ ਜਿਹੜਾ ਸਟੇਟ ਲੈਵਲ ਤੇ ਧਨ ਬਿੱਲ ਹੁੰਦਾ, ਉਹ ਰਾਜਪਾਲ ਦੀ ਜਿਹੜੀ ਪੂਰਵ ਆਗਿਆ ਹੁੰਦੀ ਹੈਗੀ ਆ, ਉਹਦੇ ਤੋਂ ਬਿਨਾਂ ਵਿਧਾਨ ਸਭਾ ਦੇ ਵਿੱਚ ਪੇਸ਼ ਨਹੀਂ ਕੀਤਾ ਜਾ ਸਕਦਾ। ਫਿਰ ਰਾਜੇ ਇਹਦੇ ਵਿਵੇਕਸ਼ੀਲ ਜਾਂ ਇੱਛੁਕ ਸ਼ਕਤੀਆਂ ਹੁੰਦੀਆਂ। ਹੁਣ ਮੈਂ ਤੁਹਾਨੂੰ ਇਹਦੀਆਂ ਦੱਸ ਚੁੱਕੀ ਹਾਂ ਰਾਜੇ ਵੀ ਜਿਵੇਂ ਆਪਾਂ ਇਹਦੀਆਂ ਕਾਰਜਕਾਰੀ ਵੀ ਚੈੱਕ ਕਰ ਚੁੱਕੇ ਹਾਂ, ਵਿਧਾਨਿਕ ਵੀ ਕਰ ਲਈਆਂ। ਫਿਰ ਜਿਹੜੇ ਇਹਦੇ ਪਾਰਡਨ ਪਾਵਰਸ ਸੀ ਰਾਜੇ, ਇਹੀ ਇਹਦੀਆਂ ਨਿਆਇਕ ਸ਼ਕਤੀਆਂ ਹੈਗੀਆਂ। ਫਿਰ ਨੰਬਰ ਚਾਰ ਤੇ ਇਹਦੀਆਂ ਵਿੱਤੀ ਸ਼ਕਤੀਆਂ ਵੀ ਕਰ ਲਈਆਂ, ਫਾਈਨੈਂਸ਼ੀਅਲ ਚਾਰ ਆ ਗਿਆ ਨਾ, ਕਿਉਂਕਿ ਆਪਾਂ ਨਿਆਇਕ ਵਾਲਾ ਇੱਧਰ ਐਡ ਨਹੀਂ ਕੀਤਾ, ਚਾਰ ਹੋ ਗਿਆ। ਤੇ ਪੰਜਵੇਂ ਨੰਬਰ ਤੇ ਇਹਦੀਆਂ ਵਿਵੇਕਸ਼ੀਲ ਜਾਂ ਇੱਛੁਕ ਸ਼ਕਤੀਆਂ ਹੈਗੀਆਂ, ਜਿਹੜੀਆਂ ਹੈਗੀਆਂ ਕਿ ਇੱਕ ਸੌ ਤਰੇਹਠ ਦੇ ਤਹਿਤ ਇਹ ਵਿਵਸਥਾ ਕੀਤੀ ਗਈ ਕਿ ਕੁਝ ਮਾਮਲਿਆਂ ਦੇ ਵਿੱਚ Governor ਹੈ ਜਿਹੜਾ ਉਹ ਆਪਣੀ ਮਰਜ਼ੀ ਕਰ ਸਕਦਾ। ਜਿਵੇਂ ਮੰਨ ਲਓ ਕੋਈ ਪਾਰਟੀ ਹੈ ਜਿਹੜੀ ਵੀ ਜਿਵੇਂ ਮੰਨ ਲਓ ਵਿਧਾਨ ਮੰਡਲ ਦੇ ਵਿੱਚ ਜਦੋਂ ਵੀ ਸਰਕਾਰ ਬਣਦੀ ਹੈ ਨਾ, ਵਿਧਾਨ ਸਭਾ ਦੇ ਵਿੱਚ ਮੋਸਟਲੀ ਬਣਦੀ ਹੈ ਵਿਧਾਨ ਸਭਾ ਦੇ ਵਿੱਚੋਂ, ਤਾਂ ਜੇ ਕੋਈ ਪਾਰਟੀ ਜਿਹੜੀ ਉਹ ਮੈਜੋਰਟੀ ਨਹੀਂ ਲੈ ਕੇ ਆਉਂਦੀ, ਵੀ ਕਿਸੇ ਕੋਲੇ ਬਹੁਮਤ ਨਹੀਂ ਹੁੰਦਾਗਾ, ਕਲੀਅਰ ਬਹੁਮਤ ਨਹੀਂ ਹੁੰਦਾਗਾ, ਤਾਂ ਜਿਹੜਾ Governor ਹੁੰਦਾ ਉਹ ਆਪਣੀ ਮਰਜ਼ੀ ਦੇ ਨਾਲ ਸੀਐਮ ਦੀ ਫਿਰ ਨਿਯੁਕਤੀ ਕਰ ਸਕਦਾ, ਜੇਕਰ ਕਿਸੇ ਕੋਲ ਕਲੀਅਰ ਜਿਹੜਾ ਹੈਗਾ ਮੈਜੋਰਟੀ ਨਾ ਹੋਵੇ, ਬਹੁਮਤ ਨਾ ਹੋਵੇ। ਫਿਰ ਰਾਜੇ ਜੇ ਰਾਸ਼ਟਰਪਤੀ ਰੂਲ ਲਾਗੂ ਕਰਨਾ ਹੋਵੇ ਤਾਂ ਇਹ ਬਿਨਾਂ ਸਲਾਹ ਦੇ ਰਾਸ਼ਟਰਪਤੀ ਨੂੰ ਕਹਿ ਸਕਦਾ ਪ੍ਰੈਜ਼ੀਡੈਂਟ ਰੂਲ ਨੂੰ ਲਾਗੂ ਕਰਨ ਵਾਸਤੇ। ਫਿਰ ਕੋਈ ਵੀ ਬਿੱਲ ਆ ਜੋ ਵਿਧਾਨ ਸਭਾ ਦੁਆਰਾ ਪੇਸ਼ ਕੀਤਾ ਜਾਂਦਾ, ਵਿਧਾਨ ਪਰਿਸ਼ਦ ਦੁਆਰਾ ਪੇਸ਼ ਕੀਤਾ ਜਾਂਦਾ, ਤਾਂ ਰਾਸ਼ਟਰਪਤੀ ਜਿਹੜਾ Governor ਆ ਉਹਨੂੰ ਬਿੱਲ ਨੂੰ ਰਿਜ਼ਰਵ ਕਰਕੇ ਆਪਣੇ ਕੋਲ ਰੱਖ ਸਕਦਾ, ਵੀ ਇਹ ਕਹਿ ਸਕਦਾ ਕਿ ਮੈਂ ਰਾਸ਼ਟਰਪਤੀ ਦੀ ਸਲਾਹ ਲਈ ਰੱਖਿਆ ਗਾ, ਉਹਦੀ ਸਲਾਹ ਤੋਂ ਬਾਅਦ ਜਿਹੜਾ ਹੈਗਾ ਇਸ ਬਿੱਲ ਤੇ ਕੋਈ ਡਿਸੀਜਨ ਲਿਆ ਜਾਊਗਾ, ਤਾਂ ਬਿੱਲ ਨੂੰ ਆਪਣੇ ਕੋਲ ਰਿਜ਼ਰਵ ਕਰਕੇ ਰੱਖ ਸਕਦਾ। ਤਾਂ ਇਹ ਸੀ ਬਈ ਆਪਣੀ ਕਲਾਸ। ਆਪਾਂ ਪੂਰਾ Governor ਵਾਲਾ ਟੌਪਿਕ ਆ ਜਿਹੜਾ ਉਹ ਚੌਵੀ ਮਿੰਟਸ ਦੇ ਵਿੱਚ ਜਿਹੜਾ ਉਹ ਕਵਰ ਕਰਤਾ, ਕੋਈ ਵੀ ਪੁਆਇੰਟ ਮਿਸ ਨਹੀਂ ਕੀਤਾ ਰਾਜੇ। ਸਾਰੇ ਪੁਆਇੰਟ ਆ ਜਿਹੜੇ ਉਹਨਾਂ ਨੂੰ ਮੈਂ ਡਿਸਕਸ ਕਰਤੇ ਆ ਜਿੰਨੇ ਵੀ ਇਹਦੇ ਨਾਲ ਸੰਬੰਧਿਤ ਆ। ਉਮੀਦ ਕਰਦੀ ਹਾਂ ਤੁਹਾਨੂੰ ਕਲਾਸ ਵਧੀਆ ਲੱਗੀ ਹੋਊਗੀ, ਪਸੰਦ ਆਈ ਹੋਊਗੀ। ਜੇਕਰ ਰਾਜੇ ਤੁਹਾਨੂੰ ਸਮਝ ਆਇਆ, ਕਲਾਸ ਵਧੀਆ ਲੱਗੀ, ਤੁਹਾਨੂੰ ਲੱਗਿਆ ਵੀ ਹਾਂ ਕੰਟੈਂਟ ਵਧੀਆ, ਤਾਂ ਕਲਾਸ ਵਾਚ ਕਰਨ ਤੋਂ ਬਾਅਦ ਇੱਕ ਲਾਈਕ ਤੇ ਇੱਕ ਕਮੈਂਟ ਜ਼ਰੂਰ ਦਿਓ, ਤੇ ਜਿਨ੍ਹਾਂ ਨੇ ਪਹਿਲੀ ਵਾਰ ਕਲਾਸ ਵਾਚ ਕੀਤੀ ਹੈ ਬਈ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਜਿਹੜੇ ਹੋਰ ਕਲਾਸਿਸ ਉਹ ਵੀ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚ ਸਕਣ। ਆਪਣਾ Governor ਵਾਲਾ ਟੌਪਿਕ ਰਾਜੇ ਪੂਰਾ ਹੋ ਚੁੱਕਿਆ, ਤਾਂ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਕਲਾਸ ਦੇ ਵਿੱਚ ਨਵੇਂ ਟੌਪਿਕ ਦੇ ਨਾਲ। Thank you.